ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ ਏਵਨ ਮੀਡੀਆ। ਮੈਂ ਆਸ਼ੂਦੀਪ ਕੌਰ ਲੈ ਕੇ ਹਾਜ਼ਰ ਹਾਂ ਗੁਰਦਾਸਪੁਰ ਦੀਆਂ ਕੁਝ ਖਾਸ ਖਬਰਾਂ। ਬੀਐਸਐਫ ਤੇ ਏਅਰ ਫੋਰਸ ਵੱਲੋਂ ਹੈਲੀਕਾਪਟਰ ਰਾਹੀਂ ਲੋਕਾਂ ਨੂੰ ਕੀਤਾ ਜਾ ਰਿਹਾ ਹੈ ਰੈਸਕਿਊ। ਹੜ੍ਹ ਪੀੜਤ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ ਰਾਹਤ ਸਮੱਗਰੀ। ਹੈਲੀਕਾਪਟਰ 'ਚ ਬਿਠਾ ਕੇ ਸੈਂਕੜੇ ਲੋਕਾਂ ਨੂੰ ਹੜ੍ਹ ਦੇ ਪਾਣੀ 'ਚੋਂ ਕੱਢਿਆ ਬਾਹਰ। ਹੜ੍ਹ ਦੇ ਪਾਣੀ 'ਚ ਘਿਰਿਆ ਐਮਐਲਏ ਦਾ ਪਿੰਡ।
ਇੱਥੇ ਸੜਕ ਟੁੱਟੀ ਨਾਲ ਨਾਲੇ ਦੇ, ਉਹ ਗੱਡੀ ਰਾਤ ਦੀ ਡਿੱਗੀ ਇੱਥੇ, ਬੰਦੇ ਤਾਂ ਬਚ ਗਏ ਆ।
ਖੇਤਾਂ 'ਚ ਰਾਵੀ ਦਰਿਆ ਦੇ ਪਾਣੀ 'ਚ ਡੁੱਬੀ ਗੱਡੀ।
ਪਾਣੀ ਪਹਿਲਾਂ ਤੇ ਘਟਿਆ ਸੀ, ਹੁਣ ਫੇਰ ਪਾਣੀ ਲਗਾਤਾਰ ਵਧਣ ਡਿਆ। ਰਾਤ ਦਾ ਕੁਝ ਪਾਣੀ ਸਥਿਰ ਆ, ਘਟਣ ਨਹੀਂ ਡਿਆ ਪਾਣੀ।
ਲੋਕਾਂ ਦੇ ਦੱਸਣ ਮੁਤਾਬਿਕ ਗੱਡੀ 'ਚ ਸਨ ਚਾਰ ਲੋਕ ਸਵਾਰ।
ਇਹ ਪ੍ਰਸ਼ਾਸਨ ਦੀ ਗਲਤੀ ਕਾਰਨ ਸਾਰਾ ਕੁਝ ਹੋਇਆ।
ਹੜ੍ਹ ਦੇ ਪਾਣੀ 'ਚ ਫਸੇ ਆਪਣੇ ਦੋਸਤ ਅਤੇ ਉਸਦੇ ਪਰਿਵਾਰ ਨੂੰ ਰਾਹਤ ਸਮੱਗਰੀ ਦੇਣ ਜਾ ਰਹੇ ਨੌਜਵਾਨਾਂ 'ਚੋਂ ਇੱਕ ਰੁੜਿਆ ਪਾਣੀ ਦੇ ਤੇਜ਼ ਵਹਾਅ 'ਚ।
ਜਿਹੜੇ ਲੜਕੇ ਸੀ ਉਹ ਰਸਤੇ ਤੋਂ ਅਣਜਾਣ ਸੀਗੇ, ਉਹ ਰਸਤਾ ਸਹੀ ਉਹਨਾਂ ਨੂੰ ਪਤਾ ਨਹੀਂ ਸੀਗਾ। ਇੱਧਰ ਖੇਤਾਂ ਦੇ ਵਿੱਚ ਪਾਣੀ ਸੀਗਾ, ਅੱਗੇ ਡਰੇਨ ਸੀਗਾ। ਉਹਨਾਂ ਵਿੱਚੋਂ ਦੋ ਲੜਕੇ ਜਿਹੜੇ ਸੀ ਉਹਨਾਂ ਦਾ ਪੈਰ ਫਿਸਲ ਗਿਆ, ਉਹ ਡਿੱਗ ਪਏ।
ਇੱਕ ਹੋਇਆ ਲਾਪਤਾ, ਦੂਜਾ ਚੜਿਆ ਮਕਾਨ ਦੀ ਛੱਤ ਤੇ।
ਪਾਣੀ ਦੀ ਲਪੇਟ ਦੇ ਵਿੱਚ ਜਿਵੇਂ ਇਹ ਆ ਗਏ ਆ, ਇੱਕ ਇੱਕ ਬੱਚਾ ਜਿਹੜਾ ਤਰਦਿਆਂ ਤਰਦਿਆਂ ਉਹਦਾ ਤੇ ਉੱਥੇ ਹੱਥ ਬਾਥਰੂਮ ਨੂੰ ਪੈ ਗਿਆ, ਉਹ ਤੇ ਬਾਥਰੂਮ ਦੇ ਉੱਪਰ ਬਿਲਕੁਲ ਸੇਫ ਹੈ, ਤੇ ਜਿਹੜਾ ਦੂਜਾ ਲੜਕਾ ਉਹਨੂੰ ਲੱਭਣ ਵਾਸਤੇ ਜਿਹੜੀਆਂ ਟੀਮਾਂ ਜਿਹੜੀਆਂ ਨੇ ਉਹ ਸਾਡੇ ਕੋਲ ਪਹੁੰਚ ਚੁ- ਚੁੱਕੀਆਂ ਨੇ।
ਵੀਡੀਓ ਵਾਇਰਲ ਹੋਣ ਤੋਂ ਬਾਅਦ ਐਨਡੀਆਰਐਫ ਦੀਆਂ ਟੀਮਾਂ ਨੇ ਨੌਜਵਾਨ ਨੂੰ ਸੁਰੱਖਿਅਤ ਕੱਢਿਆ ਬਾਹਰ।
ਕਿ ਆਪਣੇ ਦੋਸਤ ਨੂੰ ਪਾਣੀ ਪਿਆਉਣ ਗਏ ਸੀ ਜੀ, ਇਹ ਕੋਈ ਸਮਾਜ ਸੇਵੀ ਸੰਸਥਾ ਵਾਲੇ ਨਹੀਂ ਸੀਗੇ। ਇਹ ਟੋਟਲ ਛੇ ਲੜਕੇ ਗਏ ਸੀਗੇ, ਚਾਰ ਲੜਕੇ ਵਾਪਸ ਆ ਗਏ, ਦੋ ਲੜਕੇ ਜਿਹੜੇ ਸੀਗੇ ਉਹ ਉੱਥੇ ਪਾਣੀ ਦੇ ਅ, ਘੇਰੇ ਦੇ ਵਿੱਚ ਆ ਗਏ।
ਲਾਪਤਾ ਨੌਜਵਾਨ ਦੀ ਤਲਾਸ਼ ਲਈ ਸਰਚ ਆਪਰੇਸ਼ਨ ਜਾਰੀ। ਨਵੋਦਿਆ ਸਕੂਲ 'ਚ ਫਸੇ ਹੜ੍ਹ ਦੇ ਪਾਣੀ 'ਚ ਚਾਰ ਗੋਲਡ ਮੈਡਲ ਲੈ ਕੇ ਆਏ ਵਿਦਿਆਰਥੀ।
ਖੇਡਣ ਗਿਆ ਸੀਗਾ ਗੁਜਰਾਤ ਨੈਸ਼ਨਲ, ਹਮੀਰਪੁਰ ਪਹਿਲੇ ਗਏ ਸੀ ਖੇਡਣ, ਉੱਥੋਂ ਸਿਲੈਕਸ਼ਨ ਹੋ ਕੇ ਫਿਰ ਗੁਜਰਾਤ ਗਏ ਖੇਡਣ, ਉੱਥੋਂ ਵਾਪਸ ਪੱਚੀ ਤਰੀਕ ਦੇ ਆ ਗਏ ਦੇ ਆ।
ਪਰਿਵਾਰ ਨੇ ਪ੍ਰਿੰਸੀਪਲ ਤੇ ਲਗਾਏ ਦੋਸ਼।
ਕਿ ਮੇਰੀ ਬੇਟੀ ਘਰ ਨਹੀਂ ਆਈ ਹੈਗੀ। ਇਹਨਾਂ ਨੂੰ ਸਟਾਫ ਮੈਂਬਰ ਨੂੰ ਫੋਨ ਕਰੀਦਾ ਵਾ, ਉਹ ਕਹਿੰਦੇ ਅੱਜ ਆਣਗੇ, ਕੱਲ੍ਹ ਆਣਗੇ ਬੱਚੇ। ਹੁਣ ਆਪਾਂ ਲੱਖੋਵਾਲ ਆਏ ਆ ਗੁਰਦੁਆਰੇ, ਉੱਥੋਂ ਵੀ ਸਾਰਾ ਸਟਾਫ ਦੌੜ ਗਿਆ ਹੈ।
ਪਰਿਵਾਰ ਨੇ ਬੱਚਿਆਂ ਨੂੰ ਸੁਰੱਖਿਅਤ ਵਾਪਸ ਲਿਆਉਣ ਦੀ ਕੀਤੀ ਮੰਗ।
ਇਸ ਵੇਲੇ ਸਾਡੇ ਬੱਚਿਆਂ ਦਾ ਜ਼ਿੰਮੇਵਾਰ ਕੌਣ ਹੈ? ਸਾਨੂੰ ਸਾਡੇ ਬੱਚੇ ਸਾਡੇ ਤੱਕ ਪਹੁੰਚਾਏ। ਬੱਚੇ ਸਾਡੇ ਹਿਮਾਚਲ ਹਮੀਰਪੁਰ ਚ ਨੇ।
ਹੜ੍ਹ ਦੇ ਪਾਣੀ ਨੇ ਮਚਾਈ ਭਾਰੀ ਤਬਾਹੀ।
ਬਹੁਤ ਮਾੜਾ ਸਮਾਂ ਆਇਆ ਜੀ, ਜਿਹੜਾ ਪਾਣੀ ਦਾ ਇਹ ਕਹਿਰ ਆ। ਇਸ ਕਰਕੇ ਵੀਰ ਭਰਾ ਘਰੋਂ ਬੇਘਰ ਹੋ ਗਏ ਨੇ। ਉਹਨਾਂ ਦੀ ਮਦਦ ਵਾਸਤੇ ਅਸੀਂ ਇਹ ਕੋਸ਼ਿਸ਼ ਕਰਨ ਦੇ ਹਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਚੀਜ਼ ਪਹੁੰਚੇ।
ਸਰਕਾਰ ਦੀ ਅਣਦੇਖੀ ਤੋਂ ਖਫਾ ਨੇ ਲੋਕ।
ਅਸੀਂ ਤੇ ਨਾ ਧੰਨਵਾਦ ਕਰਦੇ ਹਾਂ ਵੀ ਬਹੁਤ ਜਿਹੜਾ ਔਖੇ ਟਾਈਮ ਸਾਡੇ ਨਾਲ ਮਦਦ ਕੀਤੀ ਆ।
ਯੂਨੀਵਰਸਿਟੀ ਦੇ ਵਿਦਿਆਰਥੀਆਂ ਤੇ ਬਾਹਰੀ ਲੋਕਾਂ ਨੇ ਪਹੁੰਚਾਈ ਰਾਹਤ ਸਮੱਗਰੀ।
ਇਹੋ ਹੀ ਜਿਹੜੇ ਸੰਗਤ ਹੀ ਡਈ ਆ ਸੇਵਾ ਕਰਨ ਉਹਨਾਂ ਵੱਲੋਂ, ਤੇ ਸਰਕਾਰ ਨਹੀਂ ਸਾਡੇ ਕੋਲ ਕੁਛ ਅਜੇ ਲੈ ਕੇ ਆਈ।
ਇਹ ਸਨ ਗੁਰਦਾਸਪੁਰ ਦੀਆਂ ਕੁਝ ਖਾਸ ਖਬਰਾਂ।
ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਤਕਰੀਬਨ ਅੰਡਰ ਬ੍ਰਿਜ ਆ, ਉੱਥੇ ਦਸ ਦਸ ਫੁੱਟ ਪਾਣੀ ਆ ਜੀ। ਆਮ ਬੰਦਾ ਜਾ ਹੀ ਨਹੀਂ ਸਕਦਾ, ਤਕਰੀਬਨ ਬਹੁਤ ਬੁਰੇ ਹਾਲਾਤ ਹੋਏ ਨੇ।
ਭਗਵੰਤ ਮਾਨ ਦਾ ਕਹਿਣਾ ਤੇ ਇਹ ਸੀ ਕਿ ਅਸੀਂ ਕੁਕੜੀ ਦੇ ਆਂਡੇ ਦੇ ਪੈਸੇ ਦਾਂਗੇ, ਪਰ ਸਾਨੂੰ ਆਂਡੇ ਦੇ ਕਿੱਥੇ ਸਾਨੂੰ ਰੋਟੀ ਪਾਣੀ ਦਾ ਕੋਈ ਖਰਚਾ
ਸਾਡੇ ਕੁਕੜੀਆਂ ਜਿਹੜੀਆਂ ਮਰ ਗਈਆਂ, ਉਹਨਾਂ ਦਾ ਤਾਂ ਕੁਝ ਨਹੀਂ ਮਿਲਿਆ। ਆਂਡਿਆਂ ਦਾ ਤੇ ਆਂਡਿਆਂ ਦੀ ਤੇ ਜਗ੍ਹਾ ਬਾਅਦ ਦੀ ਗੱਲ ਆ।
ਹਾਂਜੀ ਹਾਂਜੀ।
ਕੀ ਨਾਮ ਵੀਰੇ ਤੁਹਾਡਾ?
ਲਖਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਸ਼ਾਹਪੁਰ ਜਾ ਜਾਣਾ।
ਤੇ ਕਿਵੇਂ ਦੇ ਹਾਲਾਤ ਨੇ ਪਾਣੀ ਦੇ ਇਸ ਵੇਲੇ?
ਤੇ ਸਵੇਰੇ ਮੈਨੂੰ ਫੋਨ ਆਇਆ ਕੋਈ ਸੱਤ ਵਜੇ ਨਾਲ, ਕਹਿੰਦਾ ਗੱਡੀ ਡਿੱਗੀ ਆ ਨਾਲੇ ਆਉਂਦੀ ਸੀ ਤੇ ਰਿਸ਼ਤੇਦਾਰ ਇੱਥੇ ਉਦੋਲੀ ਆ, ਤੇ ਕਹਿੰਦਾ ਗੱਡੀ ਵੇਖਿਆ ਪਰ ਫਿਰ ਕਹਿੰਦਾ ਬੰਦੇ ਭੱਜ ਗਏ ਉਹਦਾ, ਤੇ ਇੱਥੇ ਸੜਕ ਟੁੱਟੀ ਨਾਲ ਨਾਲੇ ਦੇ, ਉਹ ਗੱਡੀ ਰਾਤ ਹੀ ਡਿੱਗੀ ਇੱਥੇ, ਬੰਦੇ ਉਹ ਤਾਂ ਭੱਜ ਗਏ ਆ।
ਹੂੰ ਅੱਛਾ। ਪਤਾ ਵੈਸੇ ਕਿੰਨੇ ਜਣੇ ਸਵਾਰ ਸੀ ਗੱਡੀ 'ਚ?
ਤੇ ਪਤਾ ਨਹੀਂ ਕਿੰਨੇ ਜਾਣੇ ਆ, ਉਹ ਤਾਂ ਦੱਸਿਆ ਸਵੇਰੇ ਮੇਰੇ ਨਾਲ ਗੱਲ ਹੋਈ, ਬੰਦੇ ਭੱਜ ਗਏ ਉਹਦੇ ਜਿੰਨੇ ਹੈਗੇ ਵਿੱਚ।
ਕਿੱਥੋਂ ਆ ਰਿਹਾ? ਜਨਾਲੇ ਆ ਰਹੇ ਸੀ?
ਨਾਲੇ ਆ ਰਹੇ।
ਤੇ ਕੋਈ ਇਸ ਵੇਲੇ ਕੋਈ ਪ੍ਰਸ਼ਾਸਨ ਅਧਿਕਾਰੀ ਇੱਥੇ ਪੁੱਜਿਆ?
ਨਹੀਂ, ਕੋਈ ਨਹੀਂ ਆਇਆ ਜੀ।
ਕਿਵੇਂ ਦੇ ਹਾਲਾਤ ਨੇ ਇਸ ਵੇਲੇ ਜਿਹੜੇ ਪਾਣੀ ਦੇ ਜਿਹੜਾ?
ਬਹੁਤ ਪਾਣੀ ਵੱਧ ਗਿਆ ਰਾਤ ਦਾ, ਅੱਜ ਰਾਤ ਦਾ ਵੀ। ਕੱਲ ਸਵੇਰੇ ਠੀਕ ਹੀ, ਫਿਰ ਸ਼ਾਮੀ ਵੱਧ ਗਿਆ, ਹੁਣ ਰਾਤ ਦਾ ਫੇਰ ਬਹੁਤ ਵੱਧ ਗਿਆ ਪਾਣੀ।
ਕੀ ਮੰਗ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਇਹੋ ਮੰਗ ਕੋਈ ਆਣ ਕੇ ਵੇਖ ਕੀ ਬਣ ਡਿਆ ਕੀ ਨਹੀਂ।
ਹਾਂ, ਜਗਦੇਵ ਸਿੰਘ ਜੀ।
ਕਿਹੜਾ ਪਿੰਡ?
ਪਿੰਡ ਸ਼ਾਹਪੁਰ ਜਾਜਨ, ਡੇਰਾ ਬਾਬਾ ਅਹ ਬਾਬੇ ਟਾਹਲੀ ਸਾਹਿਬ ਗੁਰਦੁਆਰੇ ਲਾਗੇ ਨਜ਼ਦੀਕ ਹੈ।
ਕਿਵੇਂ ਦਾ ਜਿਹੜਾ ਇਸ ਵੇਲੇ ਮਾਹੌਲ ਜਿਹੜਾ ਹੈ, ਅੱਜ ਚੌਥਾ ਪੰਜਵਾਂ ਦਿਨ ਹੈ ਪਾਣੀ ਆਏ ਨੂੰ।
ਮਾਹੌਲ ਬਹੁਤ ਜ਼ਿਆਦਾ ਖਰਾਬ ਹੈ। ਪਾਣੀ ਪਹਿਲਾਂ ਤੇ ਘਟਿਆ ਸੀ, ਹੁਣ ਫੇਰ ਪਾਣੀ ਲਗਾਤਾਰ ਵਧਣ ਡਿਆ। ਰਾਤ ਦਾ ਕੁਝ ਪਾਣੀ ਸਥਿਰ ਆ, ਘਟਣ ਨਹੀਂ ਡਿਆ ਪਾਣੀ ਹੁਣ।
ਤੇ ਜਿਹੜੇ ਪਰਿਵਾਰਕ ਮੈਂਬਰ ਇਸ ਵੇਲੇ ਕਿਸ ਸੁਰੱਖਿਅਤ ਥਾਂ ਜਾ ਚੁੱਕੇ ਆ ਕਿ ਕਿੱਦਾਂ ਹਜੇ ਵੀ ਫਸੇ ਹੋਏ
ਨਹੀਂ, ਪਰਿਵਾਰਕ ਮੈਂਬਰ ਉੱਪਰ ਹੀ ਨਾਲ ਹੀ ਆ ਸਾਰੇ।
ਘਰ ਦੀ ਛੱਤ ਤੇ ਨੇ?
ਹਾਂਜੀ, ਘਰ ਦੀ ਛੱਤ ਤੇ ਸਾਰੇ।
ਜੋ ਤੁਹਾਡਾ ਡੇਅਰੀ ਫਾਰਮ ਡੰਗਰ ਵਸਾ, ਉਹ ਉਹਨਾਂ ਦਾ ਕਿਵੇਂ ਨੇ, ਉਹ ਠੀਕ ਠਾਕ ਨੇ?
ਉਹਨਾਂ ਕੁਝ ਗਾਈਆਂ ਕੱਢੀਆਂ, ਕੁਝ ਨਹੀਂ ਕੱਢ ਸਕੇ, ਪਾਣੀ ਦਾ ਵਹਾਅ ਜ਼ਿਆਦਾ ਤੇਜ਼ ਸੀ, ਉੱਥੇ ਫਸੀਆਂ ਹੋਈਆਂ ਵਿੱਚ ਹੀ।
ਕਿ ਪ੍ਰਸ਼ਾਸਨ ਵੱਲੋਂ ਮਦਦ ਪਹੁੰਚੀ ਹੈ ਚਾਰੇ ਦੀ ਜਾਂ ਹੋਰ ਕੋਈ ਰਾਹਤ ਸਮੱਗਰੀ ਵਗੈਰਾ?
ਹਾਂਜੀ, ਥੋੜਾ ਥੋੜਾ ਪਹੁੰਚਣ ਡਿਆ, ਜਾਣੀ ਕਿ ਕਰਨ ਡਿਆ ਵੀਰ ਹੈਲਪ, ਥੋੜਾ ਪਹੁੰਚਣ ਡਿਆ, ਜੇ ਘੱਟ ਆ ਵੈਸੇ, ਥੋੜਾ ਥੋੜਾ ਸਟਾਕ ਆਉਣ ਡਿਆ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ ਇਹ ਵੀ ਆਪਣੇ ਕੋਲ ਰਾਸ਼ਨ ਬਥੇਰਾ, ਚਲੋ ਤੂੜੀ ਦੇ ਸਾਈਲੇਜ ਪਹੁੰਚਦਾ ਕਰ ਲੈਣਾ ਤਾਂ ਜੋ ਕਿ ਗਾਵਾਂ ਦਾ।
ਟਾਈਮ ਨਾਲ ਮੰਨਦੇ ਜੀ, ਜ਼ਿੰਮੇਵਾਰੀ ਮੰਨਦੇ ਜੀ। ਇਹ ਪ੍ਰਸ਼ਾਸਨ ਦੀ ਗਲਤੀ ਕਾਰਨ ਸਾਰਾ ਕੁਝ ਹੋਇਆ।
ਜੇਕਰ ਟਾਈਮ ਸਿਰ ਸਾਫ ਸਫਾਈ ਹੋਈ ਹੁੰਦੀ,
ਟਾਈਮ ਸਿਰ ਸਾਫ ਸਫਾਈ ਹੋਵੇ ਤਾਂ ਨਹੀਂ ਆ ਸਕਦਾ ਇਹਨਾਂ।
ਬੰਨ ਪਹਿਲਾਂ ਬੰਨੇ ਹੁੰਦੇ ਸੀ, ਪਤਾ ਹੀ ਮੌਨਸੂਨ ਸ਼ੁਰੂ ਹੋਣਾ ਬੰਨ, ਹਨਾ ਜੀ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ, ਲਗਾਤਾਰ ਦੋ ਤਿੰਨ ਸਾਲ ਤੋਂ ਇਹ ਹੋ ਰਿਹਾ ਕੰਮ, ਪ੍ਰਸ਼ਾਸਨ ਦੀ ਨਿਗਲੀ ਕਰਕੇ ਸਾਰਾ ਹੋ ਰਿਹਾ।
ਮਤਲਬ ਇਸ ਤੋਂ ਪਹਿਲਾਂ ਬੰਨ ਬੰਨਦੇ ਤੇ ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਫਸਲ ਜਿਹੜੀ ਕਿੰਨੇ ਕੁ ਪਰਸੈਂਟ ਜਿਹੜੀ ਇਸ ਵੇਲੇ ਖਤਮ ਹੋ ਚੁੱਕੀ?
ਫਸਲ ਦਾ ਤਾਂ ਕੋਈ ਪਤਾ ਹੀ ਨਹੀਂ ਜੀ ਕਿੰਨੀ ਵਾਰ ਖਤਮ ਹੋ ਚੁੱਕੀ ਹੈ ਇਹਦੇ। ਸਾਡਾ ਆਪਦਾ ਸੱਤਰ ਕਿੱਲੇ ਝੋਨਾ ਸਾਰਾ ਸਾਰਾ ਮਾਰਿਆ ਗਿਆ।
ਪਿੰਡ ਰਹੀਮਾਬਾਦ ਦੇ ਵਿੱਚ ਕੁਝ ਸਮਾਂ ਸਾਨੂੰ ਪਹਿਲਾਂ ਪਤਾ ਲੱਗਾ ਸੀਗਾ ਜੀ ਕਿ ਕਲਾਨੌਰ ਤੋਂ ਚਾਰ ਪੰਜ ਲੜਕੇ ਜਿਹੜੇ ਆ ਉਹ ਕਿਸੇ ਆਪਣੇ ਦੋਸਤ ਨੂੰ ਪਾਣੀ ਪਹੁੰਚਾਉਣ ਵਾਸਤੇ ਇੱਧਰ ਆਏ ਸੀਗੇ, ਲੇਕਿਨ ਉਹ ਜਿਹੜੇ ਲੜਕੇ ਸੀ ਉਹ ਰਸਤੇ ਤੋਂ ਅਣਜਾਣ ਸੀਗੇ, ਉਹ ਰਸਤਾ ਸਹੀ ਉਹਨਾਂ ਨੂੰ ਪਤਾ ਨਹੀਂ ਸੀਗਾ। ਇੱਧਰ ਖੇਤਾਂ ਦੇ ਵਿੱਚ ਪਾਣੀ ਸੀਗਾ, ਅੱਗੇ ਡਰੇਨ ਸੀਗਾ। ਉਹਨਾਂ ਵਿੱਚੋਂ ਦੋ ਲੜਕੇ ਜਿਹੜੇ ਸੀ ਉਹਨਾਂ ਦਾ ਪੈਰ ਫਿਸਲ ਗਿਆ, ਉਹ ਡਿੱਗ ਪਏ। ਇੱਕ ਲੜਕਾ ਜਿਹੜਾ ਵਿਨੇ ਆ ਉਹ ਅਜੇ ਮੇਸਾ, ਉਹਦੇ ਬਾਰੇ ਪਤਾ ਨਹੀਂ ਲੱਗ ਰਿਹਾ। ਇੱਕ ਲੜਕਾ ਅਮਰਿੰਦਰ ਸਿੰਘ ਹੈ, ਉਹ ਅੱਗੇ ਇੱਕ ਘਰ ਆ ਬਾਹਰ-ਬਾਹਰ ਖੇਤਾਂ ਦੇ ਵਿੱਚ, ਉੱਥੇ ਬਾਥਰੂਮ ਉੱਪਰ ਆ। ਜਦੋਂ ਮੈਨੂੰ ਇਨਫੋਰਮੇਸ਼ਨ ਆਈ, ਮੈਂ ਉਸੇ ਟਾਈਮ ਆਪਣੇ ਐਸਐਸਪੀ ਸਾਹਿਬ ਨੂੰ ਰਿਕੁਐਸਟ ਕੀਤੀ। ਐਸਐਸਪੀ ਸਾਹਿਬ ਦੀ ਕਮਾਂਡਰ ਸਾਹਿਬ ਨਾਲ ਗੱਲ ਹੋਈ। ਕਮਾਂਡੈਂਟ ਸਾਹਿਬ ਦੇ ਹੁਕਮ ਨਾਲ ਜਿਹੜੇ ਮੈਡਮ ਸਰੋਜ ਜੀ ਅਸਿਸਟੈਂਟ ਕਮਾਂਡੈਂਟ ਪਹੁੰਚ ਚੁੱਕੇ ਨੇ, ਉਹਨਾਂ ਨੇ ਆਪਰੇਸ਼ਨ ਜਿਹੜਾ ਉਹ ਸ਼ੁਰੂ ਕਰ ਦਿੱਤਾ ਵਾ ਤੇ ਜਿਹੜਾ ਉਹਨੂੰ ਜਲਦੀ ਹੀ ਕੁਝ ਮਿੰਟਾਂ ਦੇ ਵਿੱਚ ਹੀ ਜਿਹੜਾ ਲੜਕਾ ਅਮਰਿੰਦਰ ਆ ਉਹਨੂੰ ਕਿਸ਼ਤੀ ਰਾਹੀਂ ਬਾਹਰ ਲੈ ਆਉਣਗੇ। ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰੀਆਂ ਸੰਸਥਾਵਾਂ ਨੂੰ, ਸਾਰੇ ਪਿੰਡ ਦੇ ਲੋਕਾਂ ਨੂੰ ਅਪੀਲ ਹੈ ਵੀ ਆਹ ਬਿਨਾਂ ਵਜ੍ਹਾ ਜਿਹੜਾ ਪਾਣੀ ਲੈ ਕੇ ਜਾਂ ਰਾਸ਼ਨ ਲੈ ਕੇ ਬਿਨਾਂ ਜਿਸ ਰਸਤੇ ਦਾ ਤੁਹਾਨੂੰ ਨਹੀਂ ਪਤਾ, ਪਿੰਡ ਦੇ ਪੁੱਛਣ ਤੋਂ ਬਗੈਰ, ਪਿੰਡ ਦੀ ਇਜਾਜ਼ਤ ਤੋਂ ਬਿਨਾਂ ਨਾ ਜਾਓ, ਤਾਂ ਜੋ ਕਿ ਕੋਈ ਨੁਕਸਾਨ ਨਾ ਹੋ ਸਕੇ। ਕਿ ਆਪਣੇ ਦੋਸਤ ਨੂੰ ਪਾਣੀ ਪਿਆਉਣ ਗਏ ਸੀ ਜੀ, ਇਹ ਕੋਈ ਸਮਾਜ ਸੇਵੀ ਸੰਸਥਾ ਵਾਲੇ ਨਹੀਂ ਸੀਗੇ। ਇਹ ਟੋਟਲ ਛੇ ਲੜਕੇ ਗਏ ਸੀਗੇ, ਚਾਰ ਲੜਕੇ ਵਾਪਸ ਆ ਗਏ, ਦੋ ਲੜਕੇ ਜਿਹੜੇ ਸੀਗੇ ਉਹ ਉੱਥੇ ਪਾਣੀ ਦੇ ਘੇਰੇ ਦੇ ਵਿੱਚ ਆ ਗਏ। ਐਨਡੀਆਰਐਫ ਵੱਲੋਂ ਜੀ ਜਿਹੜੇ ਬੜੇ ਬੜੀ ਮੁਸ਼ੱਕਤ ਨਾਲ ਜਿਹੜੀ ਉਹ ਆਪਣੀ ਮਿਹਨਤ ਨਾਲ ਮੈਡਮ ਸਰੋਜ ਜਿਹੜੇ ਡਿਪਟੀ ਕਮਾਂਡੈਂਟ ਆਏ ਨੇ, ਉਹਨਾਂ ਦੀ ਅਗਵਾਈ ਹੇਠ ਜਿਹੜਾ ਆਪਰੇਸ਼ਨ ਸ਼ੁਰੂ ਹੋ ਗਿਆ ਜੀ। ਉਹ ਆਪਰੇਸ਼ਨ ਆਪਣਾ ਕਰ ਰਹੇ ਨੇ, ਅਸੀਂ ਪਿੱਛੇ ਖੜੇ ਹਾਂ ਜੀ ਤੇ ਜਲਦੀ ਕੁਝ ਮਿੰਟਾਂ ਬਾਅਦ ਜਿਹੜਾ ਉਹ ਲੜਕਾ ਅਮਰਿੰਦਰ ਆ ਉਹਨੂੰ ਵਾਪਸ ਲੈ ਆਉਣਗੇ।
ਤੇ ਦੂਸਰੇ ਨੂੰ ਵੀ ਇਹਨਾਂ ਨੂੰ ਲੱਭਣ ਦੀ ਭਾਲ ਦੇ ਵਿੱਚ ਜਾਰੀ।
ਵਿਨੇ ਨੂੰ ਜਿਹੜੀ ਉਹ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਜੀ। ਹਨੇਰਾ ਕਾਫੀ ਹੋ ਚੁੱਕਾ ਵਾ, ਪਾਣੀ ਦਾ ਜਿਹੜਾ ਵਾ ਉਹ ਕਾਫੀ ਜਿਹੜਾ ਪਾਣੀ ਉੱਪਰ ਹੈ ਤੇ ਕੋਸ਼ਿਸ਼ ਜਾਰੀ ਹੈ ਜੀ।
ਹਾਂਜੀ, ਇਹ ਜੀ ਸ਼ਾਮੀ ਪੰਜ ਸਾਢੇ ਪੰਜ ਵਜੇ ਦੇ ਕਰੀਬ ਇਹ ਲੜਕੇ ਜਿਹੜੇ ਆ ਇਹ ਆਪਣੇ ਦੋਸਤ ਨੂੰ, ਜਿਵੇਂ ਐਸਐਚਓ ਸਾਹਿਬ ਨੇ ਦੱਸਿਆ ਵੀ ਇਹ ਇਹ ਪਾਣੀ ਉੱਥੇ ਪਿਆਉਣ ਗਏ ਆ ਤੇ ਰਸਤੇ ਦਾ ਇਹਨਾਂ ਨੂੰ ਪਤਾ ਨਹੀਂ ਸੀ, ਉੱਥੇ ਪਾਣੀ ਬਹੁਤ ਜ਼ਿਆਦਾ ਸੀਗਾ ਤੇ ਉਹ ਪਾਣੀ ਦੀ ਲਪੇਟ ਦੇ ਵਿੱਚ ਜਿਵੇਂ ਇਹ ਆ ਗਏ ਆ। ਇੱਕ ਇੱਕ ਬੱਚਾ ਜਿਹੜਾ ਤਰਦਿਆਂ ਤਰਦਿਆਂ ਉਹਦਾ ਤੇ ਉੱਥੇ ਹੱਥ ਬਾਥਰੂਮ ਨੂੰ ਪੈ ਗਿਆ, ਉਹ ਤੇ ਬਾਥਰੂਮ ਦੇ ਉੱਪਰ ਬਿਲਕੁਲ ਸੇਫ ਹੈ ਤੇ ਜਿਹੜਾ ਦੂਜਾ ਲੜਕਾ ਉਹਨੂੰ ਲੱਭਣ ਵਾਸਤੇ ਜਿਹੜੀਆਂ ਟੀਮਾਂ ਜਿਹੜੀਆਂ ਨੇ ਉਹ ਸਾਡੇ ਕੋਲ ਪਹੁੰਚ ਚੁ- ਚੁੱਕੀਆਂ ਨੇ। ਇਹ ਟੀਮਾਂ ਜਿਹੜੀਆਂ ਪਹਿਲਾਂ ਉਧਰ ਉਧਰ ਕੋਈ ਦੋ ਲੇਡੀ ਪ੍ਰੈਗਨੈਂਟ ਸੀਗੀਆਂ, ਉਹਨਾਂ ਨੂੰ ਵੀ ਕੱਢਣਾ ਜ਼ਰੂਰੀ ਸੀਗਾ। ਉਹਨਾਂ ਨੂੰ ਕੱਢ ਕੇ ਤੇ ਇਹ ਟੀਮਾਂ ਜਿਹੜੀਆਂ ਹੁਣ ਦੇਰ ਰਾਤ ਆ ਕੇ ਤੇ ਜਿਹੜਾ ਇਹਨਾਂ ਆਪਣਾ ਆਪਰੇਸ਼ਨ ਜਿਹੜਾ ਸ਼ੁਰੂ ਕਰ ਦਿੱਤਾ।
ਮੇਰਾ ਨਾਮ ਅਨੁਰਾਧਾ ਵਾ, ਮੇਰਾ ਬੇਟੀ ਦਾ ਨਾਮ ਗੀਤਿਕਾ ਵਾ, ਜੋ ਸੱਤਵੀਂ ਕਲਾਸ 'ਚ ਪੜ੍ਹਦੀ ਆ ਨਵੋਦਿਆ ਦੇ ਵਿੱਚ। ਉਹ ਤਿੰਨ ਤਰੀਕ ਦੀ ਇੱਥੋਂ ਖੇਡਣ ਲਈ ਗਈ ਸੀ। ਪਹਿਲਾਂ ਫੌਜੀਵਾਲ ਗਏ, ਬਾਅਦ 'ਚ ਇੱਧਰ ਹਿਮਾਚਲ ਗਏ ਸੀ, ਹਿਮਾਚਲੋਂ ਗੁਜਰਾਤ 'ਚ ਗਏ ਸੀ, ਗੁਜਰਾਤ ਵਿੱਚੋਂ ਇਹ ਪੰਜੀ ਤਰੀਕ ਦੇ ਆ ਗਏ ਆ ਤੇ ਹਜੇ ਤੱਕ ਮਤਲਬ ਕਿ ਮੇਰੀ ਬੇਟੀ ਘਰ ਨਹੀਂ ਆਈ ਹੈਗੀ। ਇਹਨਾਂ ਨੂੰ ਸਟਾਫ ਮੈਂਬਰ ਨੂੰ ਫੋਨ ਕਰੀਦਾ ਵਾ, ਉਹ ਕਹਿੰਦੇ ਅੱਜ ਆਣਗੇ, ਕੱਲ੍ਹ ਆਣਗੇ ਬੱਚੇ।
ਹੁਣ ਆਪਾਂ ਲੱਖੋਵਾਲ ਆਏ ਆ ਗੁਰਦੁਆਰੇ, ਉੱਥੋਂ ਵੀ ਸਾਰਾ ਸਟਾਫ ਦੌੜ ਗਿਆ ਹੈ। ਬੱਚੇ ਵੀ ਇੱਥੇ ਜੇ ਐਨ ਵੀ ਨਵੋਦਿਆ, ਜਿੱਥੇ ਕੱਲ ਬਾਰਿਸ਼ ਨਾਲ ਬਹੁਤ ਜ਼ਿਆਦਾ ਬੁਰਾ ਹਾਲ ਹੈ।
ਇਸ ਵਕਤ ਕਿੱਥੇ ਹੈਗੇ ਬੱਚੇ, ਕੁਝ ਪਤਾ ਜੀ?
ਉਹ ਹਿਮਾਚਲ ਦੇ ਹਮੀਰਪੁਰ।
ਕਿਹਦੀ ਥਾਂ ਤੇ?
ਹਮੀਰਪੁਰ।
ਤੇ ਬੱਚਿਆਂ ਨਾਲ ਗੱਲਬਾਤ ਹੋਈ ਕੁਛ?
ਬੱਚਿਆਂ ਨਾਲ ਗੱਲਬਾਤ ਹੋਈ ਹੈ।
ਕੀ ਕਹਿੰਦੇ ਨੇ ਬੱਚੇ?
ਬੱਚੇ ਰੋਂਦੇ ਪਏ, ਕਹਿੰਦੇ ਉਧਰ ਵੀ ਛੁੱਟੀਆਂ ਪੈ ਗਈਆਂ ਵਾ ਤੇ ਸਾਨੂੰ ਆ ਕੇ ਲੈ ਜਾਓ।
ਸਕੂਲ ਵਾਲਿਆਂ ਦਾ ਕੀ ਕਹਿਣਾ, ਪ੍ਰਿੰਸੀਪਲ ਦਾ ਕੀ ਕਹਿਣਾ?
ਪ੍ਰਿੰਸੀਪਲ ਨੂੰ ਕਿਹਾ, ਉਹਨੂੰ ਫੋਨ ਕੀਤਾ, ਉਹ ਕਹਿੰਦੇ ਇਕੱਤੀ ਤਰੀਕ ਤੋਂ ਬਾਅਦ ਚ ਬੱਚਿਆਂ ਨੂੰ ਲੈਣ ਜਾਣਾ ਪਿਆ, ਸਾਡੇ ਸਟਾਫ ਨੂੰ ਛੁੱਟੀਆਂ ਜੇ।
ਜੇਕਰ ਬੱਚਿਆਂ ਦੇ ਨਾਲ ਕੋਈ ਅਣਹੋਣੀ ਹੋ ਜਾਂਦੀ ਤਾਂ ਕੌਣ ਜ਼ਿੰਮੇਵਾਰ ਹੈ?
ਫਿਰ ਪ੍ਰਿੰਸੀਪਲ ਹੀ ਆ, ਹੋਰ ਕੌਣ ਆ। ਇਹਨਾਂ ਨੂੰ ਕਿਹਾ ਕਈ ਵਾਰੀ ਵੀ ਪੰਜੀ ਤਰੀਕ ਨੂੰ ਵੀ ਬੱਚੇ ਆ ਗਏ, ਤੁਸੀਂ ਉਦੋਂ ਲੈ ਕੇ ਆਓ ਬੱਚਿਆਂ ਨੂੰ, ਛੱਬੀ ਨੂੰ ਚੱਲ ਜਾਓ। ਹਜੇ ਤੱਕ ਬੱਚੇ ਨਹੀਂ ਆਏ ਹੈਗੇ।
Kamaljit Kaur, seventh class, seventh A 'ਚ ਗੁਰਜਸ਼ਨਪ੍ਰੀਤ ਕੌਰ ਗੁਰਦਾਸਪੁਰ ਜਵਾਹਰ ਨਵੋਦਿਆ ਸਕੂਲ 'ਚ ਪੜ੍ਹਦੀ ਪਈ ਹੈ ਤੇ ਉਹ ਤਿੰਨ ਤਰੀਕ ਤੋਂ ਸਾਡੀ ਬੇਟੀ ਜਿਹੜੀ ਹੈ ਵਾਲੀਬਾਲ ਮੈਚ ਤੇ ਗਈ ਸੀ, ਜੋ ਕਿ ਪਹਿਲੇ ਪੋਜੋਵਾਲ ਗਏ ਨੇ, ਪੋਜੋਵਾਲ ਤੋਂ ਸਿਲੈਕਟ ਹੋਏ ਬੱਚੇ ਨੇ। ਉਸ ਤੋਂ ਬਾਅਦ ਇਹ ਸਾਡੇ ਬੱਚੇ ਜਿਹੜੇ ਨੇ ਗਏ ਨੈਸ਼ਨਲ ਤੇ ਗਏ ਨੇ, ਹਿਮਾਚਲ 'ਚ ਗਏ ਆ। ਉਸ ਤੋਂ ਬਾਅਦ ਸਾਡੇ ਬੱਚੇ ਜਿਹੜੇ ਨੈਸ਼ਨਲ ਤੇ ਗੁਜਰਾਤ ਗਏ ਨੇ, ਜਦੋਂ ਕਿ ਗੁਜਰਾਤ ਤੋਂ ਸਾਡੇ ਬੱਚੇ ਜਿਹੜੇ ਹਿਮਾਚਲ ਪੱਚੀ ਤਰੀਕ ਨੂੰ ਜਿਹੜੇ ਆ ਪਹੁੰਚ ਗਏ ਨੇ, ਆ ਗਏ ਆ ਗੁਜਰਾਤ ਤੋਂ ਪੱਚੀ ਤਰੀਕ ਦੇ। ਤੇ ਪੱਚੀ ਤਰੀਕ ਦੇ ਅਸੀਂ ਚਲੋ ਬੱਚਿਆਂ ਦੇ ਬਾਰੇ ਬੜਾ ਫਿਕਰ ਕਰ ਰਹੇ ਆ ਔਰ ਫੋਨ ਵੀ ਟੀਚਰਸ ਨੂੰ, ਜੋ ਵੀ ਆ ਸਕੂਲ ਟੀਚਰਸ ਨੂੰ, ਪ੍ਰਿੰਸੀਪਲ ਨੂੰ ਜਾਂ ਵਾਈਸ ਪ੍ਰਿੰਸੀਪਲ ਨੂੰ ਕਰ ਰਹੇ ਆ ਤੇ ਸਾਨੂੰ ਇਹੀ ਕਹਿ ਰਹੇ ਕਿ ਅਸੀਂ ਟੀਚਰਸ ਭੇਜ ਰਹੇ ਆ, ਜਦੋਂ ਕਿ ਅਜੇ ਤੱਕ ਸਾਡੇ ਕੋਲ ਨਾ ਤਾਂ ਬੱਚੇ ਪਹੁੰਚੇ ਨੇ। ਔਰ ਅੱਜ ਵੀ ਅਸੀਂ ਸਟਾਫ ਮੈਂਬਰ ਨੂੰ ਮਿਲਣ ਵਾਸਤੇ ਗੁਰਦਾਸਪੁਰ ਗੁਰਦੁਆਰਾ ਸਾਹਿਬ, ਲੱਖੋਵਾਲ ਪਿੰਡ ਗੁਰਦੁਆਰਾ ਸਾਹਿਬ ਤੋਂ ਵੀ ਹੋ ਕੇ ਆਏ ਆ, ਵੇਖ ਕੇ ਆਏ ਆ, ਪਰ ਸਾਨੂੰ ਉੱਥੇ ਕੋਈ ਟੀਚਰ ਨਹੀਂ ਮਿਲਿਆ। ਔਰ ਪ੍ਰਿੰਸੀਪਲ ਨਾਲ ਗੱਲ ਹੋਈ ਹੈ ਤੇ ਸਾਰੇ ਟੀਚਰ ਇੱਥੋਂ ਚਲੇ ਗਏ ਨੇ।
ਸਾਰੇ ਚਲੇ ਗਏ ਆ।
ਤੇ ਇਸ ਵੇਲੇ ਸਾਡੇ ਬੱਚਿਆਂ ਦਾ ਜ਼ਿੰਮੇਵਾਰ ਕੌਣ ਹੈ? ਸਾਨੂੰ ਸਾਡੇ ਬੱਚੇ ਸਾਡੇ ਤੱਕ ਪਹੁੰਚਾਏ।
ਇਸ
ਬੱਚੇ ਸਾਡੇ ਹਿਮਾਚਲ ਹਮੀਰਪੁਰ 'ਚ ਨੇ।
ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ ਕੋਈ?
ਸਾਡੀ ਉਹਨਾਂ ਨਾਲ ਬੱਚਿਆਂ ਨਾਲ ਗੱਲਬਾਤ ਹੋ ਰਹੀ ਹੈ। ਬੱਚੇ ਘਬਰਾਏ ਹੋਏ ਨੇ ਔਰ ਪੇਰੈਂਟਸ ਵੀ ਬਹੁਤ ਘਬਰਾਏ ਨੇ, ਬੱਚੇ ਰੋ ਵੀ ਰਹੇ ਨੇ ਵਿੱਚੋਂ।
ਉਹਨਾਂ ਸਾਂਭ ਸੰਭਾਲ ਕੌਣ ਕਰ ਰਿਹਾ ਫਿਰ ਇੱਥੇ?
ਉੱਥੇ ਜੇ ਐਨ ਵੀ ਸਕੂਲ ਹੈ, ਵੈਸੇ ਹੁਣ ਤਾਂ ਸਾਨੂੰ ਤਾਂ ਪਤਾ ਨਹੀਂਗਾ, ਤੇ ਪਰ ਇਹ ਹੈ ਕਿ ਉੱਥੇ ਵੀ ਇਸ ਤਰ੍ਹਾਂ ਦੇ ਜੇ ਐਨ ਵੀ ਸਕੂਲ ਹੈ ਹਿਮਾਚਲ 'ਚ। ਬੱਚੇ ਸਾਨੂੰ ਇਹੀ ਕਿ ਬੱਚੇ ਰੋ ਰਹੇ ਨੇ, ਬੱਚੇ ਕਹਿ ਰਹੇ ਆ ਕਿ ਮੰਮਾ ਕੋਈ ਟੀਚਰ ਸਾਨੂੰ ਭੇਜੋ, ਸਾਡੇ ਕੋਲ ਕੋਈ ਟੀਚਰ ਨਹੀਂ ਅਜੇ ਤੱਕ ਆ ਰਿਹਾ।
ਬੱਚੇ ਰੋਂਦੇ ਪਏ ਜੇ।
ਸਾਰੇ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਚਲੇ ਗਏ ਨੇ ਇੱਥੋਂ। ਉਸ ਹੈ ਕਿ ਬੱਚੇ ਚਲੋ ਸਾਡੇ ਤਿੰਨ ਤਰੀਕ ਦੇ ਸਾਡੇ ਕੋਲ ਗਏ ਹੋਏ ਨੇ, ਅੱਜ ਅਠਾਈ ਤਰੀਕ ਹੋ ਗਈ ਹੈ, ਅਜੇ ਤੱਕ ਬੱਚੇ ਸਾਡੇ ਕੋਲ ਨਹੀਂ ਆਏ।
ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਹੋਈ ਤੁਹਾਡੀ?
ਸਕੂਲ ਦੇ ਪ੍ਰਿੰਸੀਪਲ ਕੀ ਕਹਿੰਦੇ ਆ?
ਹਾਂਜੀ, ਸਕੂਲ ਦੇ ਪ੍ਰਿੰਸੀਪਲ ਨਾਲ ਸਵੇਰੇ ਵੀ ਹੋਈ ਹੈ ਔਰ ਸ਼ਾਮ ਦੁਪਹਿਰ ਟਾਈਮ ਵੀ ਮੇਰੀ ਪ੍ਰਿੰਸੀਪਲ ਨਾਲ ਗੱਲ ਹੋਈ ਹੈ।
ਕੀ ਕਹਿੰਦੇ ਨੇ?
ਕੀ ਕਹਿੰਦੇ?
ਉਹਨਾਂ ਨੇ ਤੇ ਵੈਸੇ ਇਹੋ ਮੈਨੂੰ ਕਿਹਾ ਕਿ ਸਾਡਾ ਸਟਾਫ ਜਿਹੜਾ ਚਲਾ ਗਿਆ ਹੈ ਤੇ ਜਿਹੜੇ ਨੇ ਰਸਤੇ ਜਿਸ ਤਰ੍ਹਾਂ ਬੈਨ ਹੈ ਜਾਂ ਜਿਸ ਤਰ੍ਹਾਂ ਵੀ ਆ ਮੌਸਮ ਦੇ ਕਰਕੇ, ਤੇ ਅਸੀਂ ਬੱਚਿਆਂ ਨੂੰ ਕਿਸ ਤਰ੍ਹਾਂ ਲਿਆਈਏ। ਬੱਚੇ ਸਾਨੂੰ ਬਾਰ-ਬਾਰ ਇਹੀ ਕਹਿ ਗਏ ਸਾਡੇ ਕੋਈ ਟੀਚਰ ਭੇਜੋ, ਜੇਕਰ ਮੰਮਾ ਤੁਸੀਂ ਵੀ ਆ ਰਹੇ ਹੋ ਤੇ ਨਾਲ ਸਕੂਲ ਦਾ ਕੋਈ ਟੀਚਰ ਜ਼ਰੂਰ ਲਿਆਇਓ, ਕਿਉਂਕਿ ਸਾਨੂੰ ਇਹਨਾਂ ਨੇ ਤੁਹਾਡੇ ਨਾਲ ਨਹੀਂ ਭੇਜਣਾ ਸਕੂਲ ਵਾਲਿਆਂ ਨੇ।
ਜੇਕਰ ਬੱਚਿਆਂ ਦੇ ਨਾਲ ਕੋਈ ਅਣਹੋਣੀ ਹੋ ਜਾਂਦੀ ਤਾਂ ਉਹਦਾ ਕੌਣ ਜ਼ਿੰਮੇਵਾਰ ਹੈ?
ਇਹੋ ਤਾਂ ਅਸੀਂ ਕਹਿ ਰਹੇ, ਕਿਉਂਕਿ ਅਸੀਂ ਤਾਂ ਸਕੂਲ ਦੇ ਤੌਰ ਤੇ ਭੇਜੇ ਆ ਨਾ ਬੱਚੇ, ਸਕੂਲ ਵਾਲਿਆਂ ਨੇ ਭੇਜੇ, ਜ਼ਿੰਮੇਵਾਰ ਤਾਂ ਸਕੂਲ ਵਾਲੇ ਹੀ ਨੇ। ਹੁਣ ਅਸੀਂ ਇਹੀ ਕਹਿੰਦੇ ਕਿ ਸਾਡੇ ਬੱਚੇ ਵੇਖੋ, ਜਿਸ ਤਰ੍ਹਾਂ ਅਸੀਂ ਦੂਸਰੇ ਬੱਚਿਆਂ ਦੀ ਵੀ ਇੰਨੀ ਟੈਨਸ਼ਨ ਸੀ ਸਾਡੇ ਦਿਮਾਗ ਤੇ, ਜੇ ਹੁਣ ਸਾਡੇ ਅੱਜ ਆਪਣੇ ਬੱਚੇ ਤੇ ਸਾਡੀ ਕਿੰਨੀ ਦਿਮਾਗ ਤੇ ਟੈਨਸ਼ਨ ਹੋਏਗੀ ਔਰ ਬੱਚੇ ਵੀ ਪਰੇਸ਼ਾਨ ਨੇ।
ਕੀ ਨਾਮ ਇਹਦਾ?
ਕਮਲਜੀਤ ਕੌਰ, ਬਟਾਲਾ।
ਕਿੱਥੋਂ ਦਾ ਨਾ?
ਮੇਰਾ ਨਾਂ ਜੀ ਕੁਲਜੀਤ ਸਿੰਘ ਹੈਗਾ, ਪਿੰਡ ਜੀਵਨਵਾਲ ਹੈਗਾ। ਮੇਰਾ ਬੇਟਾ ਅੱਠਵੀਂ ਕਲਾਸ 'ਚ ਪੜ੍ਹਦਾ, ਜਵਾਹਰ ਨਵੋਦਿਆ ਸਕੂਲ ਧਬੂੜੀ ਤੋਂ। ਸਕੂਲ ਵੱਲੋਂ ਖੇਡਣ ਗਿਆ ਸੀਗਾ ਗੁਜਰਾਤ ਨੈਸ਼ਨਲ। ਹਮੀਰਪੁਰ ਪਹਿਲੇ ਗਏ ਸੀ ਖੇਡਣ, ਉੱਥੋਂ ਸਿਲੈਕਸ਼ਨ ਹੋ ਕੇ ਫਿਰ ਗੁਜਰਾਤ ਗਏ ਖੇਡਣ। ਉੱਥੋਂ ਵਾਪਸ ਪੱਚੀ ਤਰੀਕ ਦੇ ਆ ਗਏ ਦੇ ਆ। ਅਤੇ ਇਹਨਾਂ ਨੂੰ ਚਾਹੀਦਾ, ਉਦੋਂ ਬਾਰਿਸ਼ਾਂ ਸ਼ੁਰੂ ਵੀ ਨਹੀਂ ਹੋਈਆਂ ਅਤੇ ਅਸਲ ਵਿੱਚ ਡਿਊਟੀ ਜਿਹੜੀ ਸੀ ਪ੍ਰਿੰਸੀਪਲ ਦੀ ਵਾਈਫ ਦੀ ਆ, ਉਹ ਪੀ ਟੀ ਸਾਰਾ ਵਾ ਉੱਥੇ, ਪੀ ਟੀ ਮੈਡਮ ਆ।
ਅਤੇ ਜਿਹਦੇ ਕਰਕੇ ਜੱਕੋ ਤੱਕੇ ਕਰਦਾ ਰਿਹਾ ਵੀ ਮੇਰੀ ਵਾਈਫ ਨੂੰ ਨਾ ਕੁਝ ਹੋ ਜੇ ਅਤੇ ਬੱਚੇ ਜਿਹੜੇ ਉੱਥੇ ਫਸ ਗਏ, ਕਿ ਹੋਰਨਾਂ ਟੀਚਰਾਂ ਦੀ ਡਿਊਟੀ ਲਾਉਂਦਾ ਰਿਹਾ। ਇਹਨੂੰ ਚਾਹੀਦਾ ਸੀ ਪੀਟੀ ਟੀਚਰ ਜਦੋਂ ਇਹਦੀ ਵਾਈਫ ਹੈਗੀ ਆ, ਉਹਨੂੰ ਭੇਜ ਦਿੰਦਾ, ਜੋ ਗੱਡੀ ਇਹਦੇ ਕੋਲ ਅਵੇਲੇਬਲ ਹੈਗੀ ਆ ਉਹਨੂੰ ਭੇਜ ਕੇ ਮੰਗਵਾ ਲੈਂਦਾ ਜਾਂ ਉੱਧਰ ਉਹਨਾਂ ਨਾਲ ਤਾਲਮੇਲ ਬਣਾਉਂਦਾ। ਠੀਕ ਹੈ ਜੀ। ਅਤੇ ਬੱਚਿਆਂ ਨਾਲ ਗੱਲਬਾਤ ਹੁੰਦੀ ਆ, ਉਹ ਥੋੜ੍ਹਾ ਜਿਹਾ ਉਦਾਸ ਤਾਂ ਹੋ ਹੀ ਜਾਂਦੇ, ਤੁਹਾਨੂੰ ਪਤਾ ਛੋਟੇ ਬੱਚੇ ਹੈਗੇ ਆ। ਅਸੀਂ ਜੀ ਪ੍ਰਿੰਸੀਪਲ ਨੂੰ ਮੰਨਦੇ ਆ, ਕਿਉਂਕਿ ਕੋਈ ਡਿਸੀਜਨ ਨਹੀਂ ਲੈ ਸਕਿਆ, ਕਿਉਂਕਿ ਇਹਦੀ ਵਾਈਫ ਦੇ ਚੱਕਰ 'ਚ ਪੀਟੀ ਮੈਡਮ ਹੈਗੀ ਆ ਅਤੇ ਵੀ ਉਹਨੂੰ ਨਾ ਕੁਛ ਹੋ ਜਾਏ ਰਸਤੇ ਦੇ ਵਿੱਚ, ਜੇ ਹੋਰਨਾਂ ਦੀ ਡਿਊਟੀ ਲਾਉਂਦਾ ਰਿਹਾ ਜਿਨ੍ਹਾਂ ਦੀ ਕਿ ਬਣਦੀ ਨਹੀਂ ਡਿਊਟੀ।
ਉਹਨਾਂ ਦੀ ਵਾਈਫ ਨਹੀਂ ਗਈ ਬੱਚੇ ਲੈ ਕੇ ਨਾਲ?
ਹਾਂਜੀ, ਨਹੀਂ ਗਈ ਜੀ, ਅਤੇ ਨਾ ਹੀ ਉਹ ਲੈਣ ਜਾਣ ਡਈ ਆ। ਹੋਰ ਕਿਸੇ ਮੈਡਮ ਨੂੰ ਭੇਜਿਆ ਸੀਗਾ ਬੱਚੇ ਉੱਥੇ ਛੱਡਣ ਲਈ।
ਬੱਚਿਆਂ ਨਾਲ ਗੱਲਬਾਤ ਹੋਈ ਤੁਹਾਡੀ? ਬੱਚਿਆਂ ਦਾ ਕੀ ਕਹਿਣਾ ਜੀ?
ਹਾਂਜੀ, ਹੋਈ ਹੈ ਜੀ। ਬੱਚਿਆਂ ਦਾ ਕਹਿਣਾ ਵੀ ਸਾਨੂੰ ਕੌਣ ਲੈਣ ਆਊਗਾ ਉੱਥੇ। ਬੱਚੇ ਹੈਗੇ ਆ ਪੰਜਾਬ ਦੇ ਚਾਰ ਹੈਗੇ, ਤਿੰਨ ਕੁੜੀਆਂ ਅਤੇ ਇੱਕ ਮੇਰਾ ਬੇਟਾ।
ਬੱਚੇ ਕਿੱਦਾਂ ਸੇਫ ਨੇ ਉੱਥੇ?
ਬੱਚੇ ਹਾਂ, ਉੱਥੇ ਵੀ ਸਕੂਲ ਆ, ਸਕੂਲ ਦੇ ਵਿੱਚ ਹੀ ਆ। ਹਾਲੇ ਕਿ ਉਹ ਸਕੂਲ ਦੇ ਵਿੱਚ ਵੀ ਛੁੱਟੀਆਂ ਸੁਣਨ 'ਚ ਆਇਆ ਵੀ ਪਾ ਦਿੱਤੀਆਂ ਗਈਆਂ ਨੇ, ਜਿਹੜੇ ਉੱਥੋਂ ਵੀ ਬੱਚੇ ਨਿਕਲ ਗਏ ਆ। ਇਹ ਜ਼ਿੰਮੇਵਾਰ ਸਿੱਧਾ ਪ੍ਰਿੰਸੀਪਲ ਜੀ, ਜਿਹੜਾ ਕੋਈ ਡਿਸੀਜਨ ਨਹੀਂ ਲੈ ਰਿਹਾ, ਉਹਨਾਂ ਨਾਲ ਕੋਈ ਤਾਲਮੇਲ ਨਹੀਂ ਬਣਾ ਰਿਹਾ, ਕੋਈ ਸਾਨੂੰ ਸਹੀ ਇਨਫੋਰਮੇਸ਼ਨ ਨਹੀਂ ਦੇ ਰਿਹਾ। ਅੱਜ ਤੋਂ ਜੀ ਸਟਾਰਟ ਕੀਤੀ, ਅਸੀਂ ਗਏ ਸੀ ਉਹ ਸਾਨੂੰ ਸਟਾਫ ਨੂੰ ਮਿਲਣ ਵੀ ਕੌਣ ਆ ਕੌਣ ਨਹੀਂ, ਜਾਂ ਬੱਚੇ ਪਹੁੰਚੇ ਨਹੀਂ। ਉੱਥੇ ਸਾਨੂੰ ਕੋਈ ਮਿਲਿਆ ਨਹੀਂ। ਫੋਨ ਦੇ ਉੱਤੇ ਗੱਲਬਾਤ ਹੋਈ ਹੈ, ਫੋਨ ਦੇ ਉੱਤੇ ਬਸ ਇਹੀ ਕਹਿ ਰਹੇ ਵੀ ਉੱਥੇ ਭੇਜਿਆ ਦਾ ਵਾ, ਕਦੀ ਕਹਿੰਦੇ ਭੇਜਣਾ ਵਾ, ਕੋਈ ਸਹੀ ਇਹਨਾਂ ਦਾ ਕੋਈ ਆਨਸਰ ਨਹੀਂ ਆ ਰਿਹਾ ਜੀ। ਮੰਗ ਇਹੀ ਹੈ ਜੀ, ਬੱਚੇ ਟਾਈਮ ਨਾਲ ਲੈ ਆਉਣ ਉੱਥੋਂ ਅਤੇ ਜਾਂ ਭੇਜਣ। ਰਸਤਾ ਠੀਕ ਹੈਗਾ, ਅਸੀਂ ਬਾਹਰੋਂ ਵੀ ਪਤਾ ਕੀਤਾ ਵੀ ਰਸਤਾ ਜਿਹੜਾ ਹਮੀਰਪੁਰ ਦਾ ਸਹੀ ਹੈਗਾ, ਕੋਈ ਨਹੀਂ ਹੈਗਾ। ਇਹਨਾਂ ਕੋਲ ਗੱਡੀ ਹੈਗੀ ਆ, ਆਪਣੀ ਗੱਡੀ ਖੜ੍ਹਨ ਜਾਂ ਜਿਹਦੀ ਡਿਊਟੀ ਬਣਦੀ ਉਹਨੂੰ ਭੇਜਣ ਅਤੇ ਬੱਚੇ ਟਾਈਮ ਨਾਲ ਆਉਣ ਤਾਂ ਆਪਣੀ ਜਿਹੜੀ ਹੈ ਪੜ੍ਹਾਈ ਅਗਾੜੀ ਰੈਗੂਲਰ ਸ਼ੁਰੂ ਕਰਨ। ਬਸ ਇਹੀ ਹੈ ਜੀ, ਜਿਹੜੇ ਮਾਪੇ ਵੀ ਬਾਕੀ ਦੇ ਆ ਉਹ ਜ਼ਿਆਦਾ ਪਰੇਸ਼ਾਨ ਨਾ ਹੋਣ।
ਜੀ, ਕਿਹੜੇ ਪਿੰਡੋਂ ਆਏ ਆਪਾਂ?
ਕੋਟ ਲੱਗ ਜਾਣਾ ਵੀਰ ਜੀ।
ਕੋਟਲਾ ਗੁੱਜਰਾਂ ਤੋਂ ਤੁਸੀਂ ਇਹ ਹਰਦੁਆਰ ਕਲਾਂ 'ਚ ਲੋੜਵੰਦਾਂ ਲਈ ਤੁਸੀਂ ਇੱਥੇ ਤੂੜੀ ਲੈ ਕੇ ਆਏ, ਕਿ ਕੀ ਕਹਿੰਦੇ ਹੋ ਜੀ ਤੁਸੀਂ ਇਸ ਨੂੰ ਲੈ ਕੇ ਮੈਸੇਜ ਕੀ ਦੇਣਾ ਚਾਹੁੰਦੇ?
ਵੀਰ ਜੀ ਵੇਖੋ, ਇਹ ਬਹੁਤ ਮਾੜਾ ਸਮਾਂ ਆਇਆ ਜੀ ਜਿਹੜਾ ਪਾਣੀ ਦਾ ਇਹ ਕਹਿਰ ਆ, ਇਸ ਕਰਕੇ ਵੀਰ ਭਰਾ ਘਰੋਂ ਬੇਘਰ ਹੋ ਗਏ ਨੇ। ਉਹਨਾਂ ਦੀ ਮਦਦ ਵਾਸਤੇ ਅਸੀਂ ਇਹ ਕੋਸ਼ਿਸ਼ ਕਰਨ ਦੇ ਹਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਚੀਜ਼ ਪਹੁੰਚੇ, ਜੇ ਜਾਨਵਰਾਂ ਵਾਸਤੇ ਤੂੜੀ, ਪਾਣੀ, ਖਾਣਾ, ਹੋਰ ਆਦਿ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਮਿਲਣ। ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ ਜੀ ਵਾਹਿਗੁਰੂ ਜੀ, ਤੇ ਸਾਰੇ ਪਿੰਡ ਵੱਲੋਂ, ਨਗਰ ਵੱਲੋਂ ਕੀਤਾ।
ਤੇ ਹੋਰਨਾਂ ਥਾਵਾਂ ਤੇ ਵੀ ਪਹੁੰਚੇ ਕਿ ਹਾਲੀ ਇੱਥੇ ਆਏ ਸ਼ੁਰੂਆਤ ਹੈ?
ਇਹ ਵੀਰ ਜੀ ਅਸੀਂ ਸਾਰੇ ਘੁੰਮ ਕੇ ਆਏ ਜੇ, ਡੇਰਾ, ਰਮਦਾਸ, ਘੋਨੇਵਾਲ, ਸਾਰਾ ਜਿੰਨਾ ਹੈਗਾ ਨਗਰ ਘੁੰਮ ਕੇ ਆਏ ਜੀ ਅਸੀਂ ਜੀ। ਹਾਂਜੀ, ਸਾਰਾ ਘੁੰਮ ਫਿਰ ਕੇ ਫਿਰ ਇੱਥੇ ਆਏ ਜੀ, ਜਿੱਥੇ ਵੀ ਜਿੱਥੇ ਲੋੜ ਪੈਂਦੀ ਦੇਈਦੀ ਜੀ।
ਸ- ਲੋਕਾਂ ਨੂੰ ਅਪੀਲ ਹੈ ਕਿ ਲੋੜਵੰਦਾਂ ਤੱਕ ਲੋ- ਲੋੜਵੰਦਾਂ ਨੂੰ ਪਹੁੰਚਾਇਆ।
ਸਾਰਿਆਂ ਵਾ- ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਸਾਰੇ ਭੈਣ ਭਰਾ ਪਹੁੰਚੋ, ਜਿਹੜੇ ਭੈਣ ਭਰਾ ਕੋਲ ਕੋਈ ਚੀਜ਼ ਨਹੀਂ ਹੈਗੀ ਉਹਨੂੰ ਦਿਓ ਜੀ, ਕੋਸ਼ਿਸ਼ ਕਰੋ ਵਾਹਿਗੁਰੂ ਜੀ।
ਅਮੀਰ ਸਿੰਘ ਜੀ, ਤੁਹਾਡੇ ਤੱਕ ਇਸ ਵੇਲੇ ਔਖੀ ਘੜੀ ਵਿੱਚ ਕੋਟਲਾ ਗੁੱਜਰਾਂ ਦੇ ਲੋਕ ਅਹ, ਨੌਜਵਾਨ ਪਹੁੰਚੇ ਨੇ ਤੂੜੀ ਲੈ ਕੇ, ਕੀ ਕਹਿੰਦੇ ਹੋ?
ਅਸੀਂ ਤੇ ਨਾ ਧੰਨਵਾਦ ਕਰਦੇ ਹਾਂ ਵੀ ਬਹੁਤ ਜਿਹੜਾ ਔਖੇ ਟਾਈਮ ਸਾਡੀ ਨਾਲ ਮਦਦ ਕੀਤੀ ਆ। ਹਾਂਜੀ,
ਹੋਰ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ। ਹਾਂਜੀ।
ਦੇ ਲੋਕ ਜਿਹੜੇ ਆ ਸਾਰੇ ਡੇਰੇ ਤੋਂ ਸੱਕੀ ਤੋਂ ਆਣ ਕੇ ਅਸੀਂ ਇੱਥੇ ਬੈਠੇ ਆ। ਸਾਡੇ ਜਿਹੜਾ ਪਾਣੀ ਰਕਬੇ ਦੇ ਵਿੱਚ ਇਸ ਵੇਲੇ ਦਸ ਦਸ ਫੁੱਟ ਸਾਡੇ ਡੇਰਿਆਂ ਦੇ ਵਿੱਚ ਪਾਣੀ ਆ ਸੱਕੀ ਦੇ ਪੁਲ ਦੇ ਨਾਲ। ਅਸੀਂ ਆਣ ਕੇ ਇੱਥੇ ਬੈਠੇ ਆ ਆਣ ਕੇ ਮੰਡੀ ਦੇ ਵਿੱਚ, ਸਾਡਾ ਬਹੁਤ ਔਖਾ ਗੁਜ਼ਾਰਾ ਹੋ ਗਿਆ ਤੇ ਪ੍ਰਸ਼ਾਸਨ ਕੋ ਸਾਡੀ ਪਸ਼ੂ ਸਾਰੇ ਸਾਡੇ ਆ ਇੱਥੇ ਸਾਰਿਆਂ ਕਿਸੇ ਕੋਲ ਦਸ ਨੇ, ਕਿਸੇ ਕੋਲ ਪੰਦਰਾਂ, ਸਾਰਾ ਪਰਿਵਾਰ ਅਸੀਂ ਵੀਹ ਪੰਜੀ ਘਰ ਅਸੀਂ ਆਏ।
ਤੇ ਇਹ ਇੱਥੇ ਫਿਰ ਤੁਸੀਂ ਪਸ਼ੂ ਲਿਆਂਦੇ ਆ? ਕਿੰਨੇ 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 ਡੰਗਰ ਨੇ ਤੁਹਾਡੇ ਕੋਲ ਇੱਥੇ? ਚੌਦਾਂ ਡੰਗਰ ਮੇਰੇ ਕੋਲ ਨੇ। ਤੇ ਫਿਰ ਇੱਥੇ ਫਿਰ ਉਹ ਜਿਹੜੇ ਲੈ ਕੇ ਆਉਂਦੇ ਥੋੜੀ ਥੋੜੀ ਤੂੜੀ, ਫਿਰ ਉਹਦੇ ਨਾਲ ਗੁਜ਼ਾਰਾ ਹੋ ਰਿਹਾ ਜੀ?
ਬਹੁਤ ਗੁਜ਼ਾਰਾ ਥੋੜ੍ਹੀ ਥੋੜ੍ਹੀ ਦੇਣ ਦੇ ਵਿਚਾਰੇ ਦੇ, ਜਿਸ ਤਰ੍ਹਾਂ ਥੋੜ੍ਹਾ ਥੋੜ੍ਹਾ ਪ੍ਰਸ਼ਾਦਾ ਛਕਣ ਵਾਲੀ ਗੱਲ ਆ, ਕੋਈ ਇੰਨਾ ਰੱਜ ਨਹੀਂ ਹੈਗਾ।
ਕੋਈ ਸਰਕਾਰ ਵੱਲੋਂ ਸਹਾਇਤਾ ਪਹੁੰਚੀ?
ਕੁਛ ਨਹੀਂ ਅਜੇ ਤੱਕ ਸਹਾਇਤਾ ਪਹੁੰਚੀ,
ਸਰਕਾਰ ਵੱਲੋਂ ਕੁਛ ਨਹੀਂ,
ਹੈ?
ਸਰਕਾਰ ਨੇ ਕੁਛ ਨਹੀਂ ਸਾਨੂੰ ਕੁਛ।
ਸਰਕਾਰ ਵੱਲੋਂ ਕੁਛ ਨਹੀਂ ਹੈ।
ਇਹ ਬਸ ਜਿਹੜੇ ਦਾਨੀ ਸੱਜਣ ਨੇ ਹਾਂ ਬਿਲਕੁਲ ਬਿਲਕੁਲ, ਉਹਨਾਂ ਵੱਲੋਂ ਹੀ ਹੈ,
ਇਹੋ ਜਿਹੜੇ ਸੰਗਤ ਹੀ ਡਈ ਆ ਸੇਵਾ ਕਰਨ ਉਹਨਾਂ ਵੱਲੋਂ, ਸਰਕਾਰ ਨਹੀਂ ਸਾਡੇ ਕੋਲ ਕੁਛ ਅਜੇ ਲੈ ਕੇ ਆਈ, ਨਾ ਬੰਦਿਆਂ ਵਾਸਤੇ ਕਿਸੇ ਨਹੀਂ।
ਨਾ ਡੰਗਰਾਂ ਲਈ ਤੇ ਨਾ ਤੇ ਪਾਣੀ ਅੱਗੇ ਅੱਗੇ ਨੂੰ ਵੱਧ ਰਿਹਾ?
ਪਾਣੀ ਅੱਜ ਸਵੇਰੇ ਤੇ ਵਧਿਆ ਸੀ, ਅੱਗੇ ਨੂੰ ਕਾਫੀ ਵਧ ਗਿਆ ਸੀ। ਹਾਂ, ਸਰਕਾਰ ਤੋਂ ਇਹ ਮੰਗ ਕਰਨੇ ਵੀ ਸਾਡੇ ਤੇ ਇੰਨੇ ਝੋਨੇ, ਇੰਨੇ ਘਰਾਂ ਦੇ ਨੁਕਸਾਨ ਹੋ ਗਏ ਨੇ, ਕੋਈ ਮੰਗ ਤੇ ਕਰਨੀ ਆ ਵੀ ਦਓ ਕੋਈ ਨਾ ਕੋਈ।
ਕੋਈ ਮੰਗ ਕਰਦੇ ਸਰਕਾਰ ਕੋਲੋਂ?
ਅੱਗੋਂ ਵੇਖੋ ਸਰਕਾਰਾਂ ਕੀ ਕਰਦੀਆਂ ਨੇ। ਨੁਕਸਾਨ ਤੇ ਸਾਡਾ ਬਹੁਤ ਹੋ ਗਿਆ। ਹਿਸਾਬ ਨਾਲ ਜੇ ਅਸੀਂ ਗਿਣੀਏ ਸੱਠ ਸੱਠ ਸੱਤਰ ਲੱਖ ਲੱਖ ਦੇ ਝੋਨਾ, ਅੱਸੀ ਅੱਸੀ ਹਜ਼ਾਰ ਦਾ, ਕਿਸੇ ਪਲਾਟ 'ਚ ਸੱਠ ਹਜ਼ਾਰ ਦਾ, ਬਹੁਤ ਫਸਲ ਸਾਡੀ ਜਿਹੜਾ ਨੁਕਸਾਨ ਹੋਇਆ ਵਾ।
ਫਸਲ ਦਾ ਤਾਂ ਕੋਈ ਦਿਸ ਨਹੀਂ ਰਿਹਾ ਨਾ ਨਾ
ਨਾ ਨਾ ਕੁਛ ਨਹੀਂ ਜੀ, ਬਹੁਤ ਨੁਕਸਾਨ ਫਸਲ ਦਾ ਸਾਡਾ, ਫਸਲ ਬਚਣੀ ਨਹੀਂ ਸਾਡੀ ਜੀ। ਜਿੱਥੋਂ ਤੱਕ ਸਾਡੇ ਘਰ ਜਿਹੜੇ ਆ, ਜਦੋਂ ਅਸੀਂ ਰਹਿਣ ਉੱਥੇ ਜਾਣਾ, ਉੱਥੇ ਪਤਾ ਨਹੀਂ ਕਿਤਨਾ ਸੱਪ ਸਪੂਲ ਕਿੰਨਾ ਕੁ ਕੁਝ ਹੈ।
ਆ ਆਹੋ, ਜੇ ਤੇ ਹਾਲੀ ਘਰ ਵੇਖਣਗੇ ਤੇ ਫੇਰ ਆ ਉਹ ਉਹ ਨੁਕਸਾਨ
ਹਾਂ, ਫਿਰ ਉਹ ਸਫਾਈਆਂ ਕਿੱਦਾਂ ਹੋਣੀਆਂ, ਕੀ ਕੁਝ ਹੋਣਾ। ਹਾਂ ਹਾਂ, ਧੰਨਵਾਦ ਜੀ ਇਹਨਾਂ ਕਹਿੰਦੇ ਹੋਏ।
ਤੇ ਇੰਨਾ ਇੰਨਾ ਪਾਣੀ ਜੀ।
ਕਿੱਥੇ ਗਿਆ?
ਆਪਣਾ ਡੇਰਾ ਸੱਕੀ ਦੇ ਪੁਲ ਲੱਗੇ ਜੀ, ਪਿੰਡ ਹਰਦੋਰਵਾਲ ਚ ਹੈ ਜੀ।
ਅੱਛਾ, ਪਿੰਡ ਹਰਦਰੋਲ, ਅੱਛਾ, ਆਪਣੇ ਵੀ ਪਸ਼ੂ ਕੱਢ ਲਿਆ ਸੀ?
ਹਾਂਜੀ, ਪਸ਼ੂ ਕੱਢ ਲੈਂਦੇ।
ਜਾਨੀ ਨੁਕਸਾਨ ਬਚ ਗਿਆ।
ਹਾਂਜੀ, ਜਾਨੀ ਨੁਕਸਾਨ ਬਚ ਗਿਆ।
ਕਿੰਨੇ ਪਸ਼ੂ ਨੇ ਆਪਣੇ ਕੋਲ?
ਮੇਰੇ ਕੋਲ ਚੌਦਾਂ ਡੰਗਰ ਹੈ ਜੀ।
ਚੌਦਾਂ ਲੈਣ ਦੇ ਇੱਥੇ, ਫਿਰ ਕਿਸ ਤਰ੍ਹਾਂ ਗੁਜ਼ਾਰਾ ਹੋ ਰਿਹਾ?
ਹਾਂਜੀ, ਚੌਦਾਂ ਲੈ। ਗੁਜ਼ਾਰਾ ਇਸ ਤਰ੍ਹਾਂ ਹੀ ਜੀ, ਤੂੜੀ ਪੰਡ ਪੰਡ ਤੂੜੀ ਲੋ, ਇਸ ਤਰ੍ਹਾਂ ਦਾਨੀ ਦੇ ਕੇ ਜਾਣ ਦੇ, ਉਹਨਾਂ ਨੇ ਟਾਈਮ ਪਾਸ ਕਰਨ ਦੇ।
ਕੋਈ ਸਰਕਾਰੀ ਬੰਦਾ ਪਹੁੰਚਿਆ? ਕੋਈ ਵੀ ਸਹਾਇਤਾ ਕੋਈ?
ਕੋਈ ਸਰਕਾਰੀ ਨਹੀਂ ਜੀ, ਕੋਈ ਸਹਾਇਤਾ ਨਹੀਂ ਜੀ ਸਰਕਾਰ ਦੀ, ਕੋਈ ਨਹੀਂ ਜੀ ਸਾਡੇ ਕੋਲ।
ਸਰਕਾਰ ਦੀ ਸਹਾਇਤਾ ਕੋਈ ਨਹੀਂ ਹਾਲੇ ਤੱਕ ਮਿਲੀ। ਭਗਵੰਤ ਮਾਨ ਦਾ ਕਹਿਣਾ ਤੇ ਇਹ ਸੀ ਕਿ ਅਸੀਂ ਕੁਕੜੀ ਦੇ ਆਂਡੇ ਦੇ ਪੈਸੇ ਦਾਂਗੇ, ਪਰ ਸਾਨੂੰ ਆਂਡੇ ਦੇ ਕਿੱਥੇ ਸਾਨੂੰ ਰੋਟੀ ਪਾਣੀ ਦਾ ਕੋਈ ਖਰਚਾ ਕੋਈ ਨਹੀਂ ਪਤਾ।
ਹਾਂ, ਸਾਡੇ ਕੁਕੜੀਆਂ ਜਿਹੜੀਆਂ ਮਰ ਗਈਆਂ ਉਹਨਾਂ ਦਾ ਤਾਂ ਕੁਛ ਨਹੀਂ ਮਿਲਿਆ, ਆਂਡਿਆਂ ਦਾ ਤੇ ਆਂਡਿਆਂ ਦੀ ਤੇ ਜਗ੍ਹਾ ਬਾਅਦ ਦੀ ਗੱਲ ਆ।
ਹਾਂਜੀ ਹਾਂਜੀ ਭਗਵੰਤ ਮਾਨ ਦਾ ਤੇ ਕਹਿਣ ਦਾ ਤਾਂ ਬੜਾ ਉੱਚੀ ਸੋਚ ਸੀ ਉਹਦੀ, ਪਰ ਸਾਨੂੰ ਉਹਦੀ ਸੋਚ ਦਿਖ ਨਹੀਂ ਰਹੀ।
ਸਾਡੇ ਤੇ ਕੁੱਕੜਾਂ ਦਾ ਵੀ ਬਹੁਤ ਨੁਕਸਾਨ ਹੋਇਆ। ਹੁਣ ਮੇਰੇ ਭਤੀਜੇ ਕੋਲ ਕੁੱਕੜ ਸੀ, ਘੱਟੋ ਘੱਟ ਪੰਜ ਸੌ
ਹਾਂਜੀ,
ਉਹ ਕਹਿਣਾ ਸੀ ਉਹ
ਕੁੱਕੜ ਹੀ, ਪੰਜ ਸੌ ਕੁੱਕੜ ਦਾ ਨੁਕਸਾਨ ਹੋਇਆ।
ਆਪ ਤੇ ਇੱਥੇ ਵੀ ਨਹੀਂ ਜੀ,
ਅੱਛਾ, ਮੁਰਗੀਆਂ ਵੀ ਕੋਈ ਨਹੀਂ ਬਚਿਆ?
ਮੁਰਗੀਆਂ ਦਾ ਵੀ। ਹਾਂਜੀ, ਮੁਰਗ ਕੁਛ ਨਹੀਂ ਬਚਿਆ।
ਕੁਛ ਨਹੀਂ
ਉਹ ਪਾਣੀ ਬੜਾ ਤੇ ਇਹਨਾਂ ਨੂੰ ਤੇ ਪਾਣੀ ਉੱਥੇ ਤੇ ਬਚਣਾ ਕਿੱਥੇ ਜੀ।
ਪਾਣੀ ਬੜਾ, ਤੇ ਆਪਣਾ ਡੇਰਾ ਕਿੱਥੇ ਆ?
ਹਾਂ, ਸੱਕੀਆਂ ਪਾਰ ਹੀ ਆ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡਾ ਤੁਹਾਨੂੰ ਦੱਸਣ ਡਿਆ, ਮੁਰਗੇ ਵੀ ਵਾਹਵਾ ਹੋਏ ਨੇ, ਖ- ਖਰਾਬ ਹੋਏ ਨੇ ਡੰਗਰ ਬੱਚਾ, ਅਹ ਜੋ ਸਮਾਨ ਘਰ ਦਾ ਸਾਰਾ ਖਰਾਬ ਹੋ ਗਿਆ।
ਰਿਹਾ ਹੀ ਕੁਛ ਨਹੀਂ ਜੀ ਪੱਲੇ ਸਾਡੇ ਕੁਛ
ਪੱਲੇ ਸਾਡੇ ਕੁਛ ਨਹੀਂ ਰਹਿ
ਇੰਨਾ ਨਾ ਪਾਣੀ ਘਰ 'ਚ।
ਪੱਲੇ ਹੀ ਕੁਛ ਨਹੀਂ।
ਅੱਛਾ, ਹੁਣ ਪਸ਼ੂ ਇੱਥੇ ਲੈ ਘਰ ਸਮਾਨ ਖਰਾਬ ਹੋ ਗਿਆ ਸਾਰਾ, ਤਬਾਹ ਹੋ ਗਿਆ, ਤੇ ਹੁਣ ਪਸ਼ੂ ਇੱਥੇ ਲਿਆਂਦੇ ਨੇ।
ਹਾਂ ਹਾਂਜੀ ਹਾਂ ਹਾਂਜੀ, ਇੱਥੇ ਆ ਇੱਥੇ ਬੱਜੇ।
ਇੱਥੇ ਇੱਥੇ ਕਿਤਨਾ ਗੁਜ਼ਾਰਾ ਹੁੰਦਾ?
ਹੁਣ ਇੰਨਾ ਹੀ ਜਿੱਦਾਂ ਸੰਗਤ ਰਹੀ ਆ, ਕੋਈ ਪੰਡ ਪੰਡ ਤੂੜੀ ਜਿਹੜੀ
ਪੰਡ ਪੰਡ ਤੂੜੀ ਦਾ ਦੋ ਦੋ ਚਾਰ ਚਾਰ ਕਿਲੋ ਤੂੜੀ, ਜਿਹੜੇ ਪੰਡਾ ਖਾਣ ਵਾਲੇ ਉਹਨਾਂ ਦੋ ਦੋ ਚਾਰ ਚਾਰ ਕਿਲੋ ਤੂੜੀ ਪਾ ਕੇ ਟਾਈਮ ਪਾਸ।
ਵਣਵੇਂ।
ਸੁਰਵਾਲ ਚ ਇੱਥੇ ਸਾਰੇ ਨੌਜਵਾਨ ਜਾਂ ਬਜ਼ੁਰਗ ਸਾਰੇ ਰਲ ਮਿਲ ਕੇ ਲੰਗਰ ਚਾਹ ਦੀ ਸੇਵਾ ਕਰ ਰਹੇ ਹੋ। ਔਖੀ ਔਖਾ ਸਮਾਂ ਸਾਰਿਆਂ ਲਈ, ਕੀ ਕਹਿਣਾ ਚਾਹੁੰਦੇ?
ਵੀਰ ਜੀ, ਸਾਡੇ ਪਿੰਡ ਵੱਲੋਂ ਸੇਵਾ ਬਹੁਤ ਜ਼ਿਆਦਾ ਗਈ। ਸਾਡੇ ਪਿੰਡ ਵਾਸਤੇ ਬਹੁਤ ਜਨਤਾ ਆਣ ਕੇ ਸਾਡੇ ਪਿੰਡ ਬੈਠੀ ਆ। ਸਰਕਾਰ ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਜੀ।
ਨੁਕਸਾਨ ਬੜਾ ਹੋ ਗਿਆ।
ਨੁਕਸਾਨ ਦਾ ਤਾਂ ਕਹਿ ਨਹੀਂ ਸਕਦੇ, ਸਾਰੀਆਂ ਫਸਲਾਂ ਨਸ਼ਟ ਹੋ ਕੇ ਬੈਠੀਆਂ ਵਾ। ਇਸੇ ਕਰਕੇ ਸਕੂਲ ਵੀ ਖੋਲ੍ਹੇ ਆ, ਜਿਹਦੇ ਕਿ ਵੀਰ ਭਰਾ ਆਉਂਦੇ ਆ, ਆਪਾਂ ਸਕੂਲੇ ਬਹਾਉਂਦੇ ਆ, ਉਹਨਾਂ ਨੂੰ ਰਾਸ਼ਨ ਦੇਣੇ ਆ, ਰੋਟੀ ਪਾਣੀ ਲੰਗਰ ਪ੍ਰਸ਼ਾਦਾ ਸਾਰਾ ਛਕਣ ਡੇ ਆ। ਇੱਥੋਂ ਜਾਣ ਡਿਆ, ਤਿੰਨ ਦਿਨ ਹੋ ਗਏ ਇੱਥੋਂ ਚੱਲਣ ਡਿਆ ਵਾ। ਹੁਣ ਕਈਆਂ ਜਗ੍ਹਾ ਤੋਂ ਤੂੜੀ ਵੀ ਭੇਜਣੇ ਆ, ਜਿਨ੍ਹਾਂ ਦਾ ਡੰਗਰ ਇਦਾਂ ਨਾਲ ਆਏ ਆ।
ਪਾਣੀ ਇੱਥੇ ਬੜਾ ਵਾ।
ਪਾਣੀ ਇੱਥੇ ਬੜਾ, ਤੁਸੀਂ ਪਾਣੀ ਦਾ ਚੱਕਰ ਤੇ ਲਾ ਹੀ ਆਏ ਜੇ ਬਾਕੀ ਆ। ਹਾਂਜੀ ਹਾਂਜੀ।
ਤੇ ਇਹ ਸਾਰਾ ਇਹ ਪਿੰਡ ਦੇ ਸਹਿਯੋਗ ਨਾਲ ਕਿ ਜਾਂ ਦਾਨੀ
ਹਾਂ, ਪਿੰਡ ਨਾ ਨਾ ਬਾਹਰੋਂ ਕਿਤੋਂ ਗ੍ਰਾਂਟ ਨਹੀਂ, ਕੁਛ ਨਹੀਂ ਆਇਆ ਸਾਨੂੰ, ਇਹ ਪਿੰਡ ਦਾ ਸਹਿਯੋਗ ਹੀ ਆ, ਸਾਡੀ ਗਰਾਈ ਚੱਲਣ ਦੀ ਸਾਰੀ ਜੀ।
ਘਰ ਪਰਤੀ ਅਹ ਜਾਂ ਸਾਰਿਆਂ ਦੇ ਸਹਿਯੋਗ ਨਾਲ?
ਕਹਾਂ ਦੀ ਘਰਪਤੀ ਜੀ, ਸਾਰਿਆਂ ਦਾ ਸਹਿਯੋਗ, ਵੀਰ ਭਰਾ ਜਿੰਨੇ ਸਾਰੇ ਇੱਥੇ ਆ ਨਾ, ਸਾਰੇ ਜਿੰਨੀ ਕੁ ਦੀ ਸ਼ਰਧਾ ਦਿੱਤੀ ਆ।
ਸਰਕਾਰ ਵੱਲੋਂ ਕੋਈ ਸਹਾਇਤਾ ਪਹੁੰਚੀ?
ਸਾਡੇ ਤੱਕ ਅਜੇ ਤੱਕ ਕੁਛ ਨਹੀਂ ਪਹੁੰਚਿਆ ਜੀ, ਨਾ ਇੱਥੋਂ ਗੁਰਦਾਸਪੁਰ ਜ਼ਿਲ੍ਹੇ ਦਾ ਡੀਸੀ ਆਇਆ, ਨਾ ਐਡੀਐਮ ਆਇਆ, ਨਾ ਏਡੀਸੀ ਆਇਆ ਜੀ, ਕੁਛ ਨਹੀਂ ਅਜੇ ਤੱਕ ਆਇਆ ਜੀ।
ਅੱਛਾ, ਕਿਸੇ ਨੇ ਵਿਜ਼ਿਟ ਹੀ ਨਹੀਂ ਕੀਤੀ?
ਨਾ ਨਾ, ਆਇਆ ਹੀ ਨਹੀਂ, ਵੇਖਣ ਨਹੀਂ ਆਇਆ ਕੋਈ।
ਵਿਜ਼ਿਟ ਭਾਜੀ ਕੀਤਾ ਨਹੀਂ, ਕੋਈ ਆਇਆ ਹੀ ਨਹੀਂ ਇੱਥੇ ਤੱਕ ਇੱਥੇ।
ਤੇ ਇਹ ਜਿਹੜੇ ਸਰਕਾਰ ਦੇ ਦਾਅਵੇ ਨੇ ਵੱਡੇ ਵੱਡੇ ਵੀ ਇੱਥੇ ਅਸੀਂ
ਭਾਜੀ ਉਹ ਸਭ ਕਹਿਣ ਤੇ ਹੀ ਆ, ਇੱਥੇ ਤੱਕ ਕੁਛ ਨਹੀਂ ਆਇਆ ਜੀ, ਕੋਈ ਨਹੀਂ ਆਇਆ ਜੀ ਇੱਥੇ, ਕਹਿਣ ਦੀਆਂ ਗੱਲਾਂ ਜੀ।
ਸਭ ਝੂਠ ਹੀ ਆ।
ਕਿਸੇ ਦੇ ਕੋਈ ਸਹਾਇਤਾ ਨਹੀਂ?
ਨਾ ਨਾ ਨਾ,
ਤੁਸੀਂ ਇੱਥੇ ਤਿੰਨ ਦਿਨ ਹੋ ਗਏ ਇੱਥੇ, ਤੁਸੀਂ ਖੁਦ ਆ ਰਹੇ ਇੱਥੇ, ਤੁਸੀਂ ਦੇਖਿਆ ਕਿਹਨੂੰ ਆਏ?
ਜਿੰਨੇ ਮਰਜ਼ੀ ਪੁੱਛ ਕੇ ਵੇਖ ਲਓ।
ਸਰਕਾਰੀ ਅਫਸਰ ਕੋਈ ਨਹੀਂ ਇੱਥੇ ਆਇਆ ਜੀ।
ਦੇਖੋ ਜੀ, ਤੁਹਾਨੂੰ ਵੀ ਪਤਾ ਕਿ ਪਿਛਲੇ ਤਿੰਨ ਦਿਨਾਂ ਤੋਂ ਜਿਹੜੀਆਂ ਪਾਣੀ ਕਰਕੇ ਜਿਹੜਾ ਹੜ੍ਹ ਆਏ ਹੋਏ ਨੇ, ਤਕਰੀਬਨ ਤਕਰੀਬਨ ਹੁਣ ਅਸੀਂ ਸਵੇਰ ਦੇ ਲੱਗੇ ਹੋਏ ਆ ਜੀ। ਪਹਿਲਾਂ ਮੈਂ ਗੁਰਦਾਸਪੁਰ ਗਿਆ ਜੀ, ਫਿਰ ਮੈਂ ਦੀਨਾਨਗਰ, ਉਸ ਤੋਂ ਬਾਅਦ ਹੁਣ ਡਾਲ ਡਾਲੇ ਪਿੰਡ ਸੀ, ਚੰਗੀ ਪਿੰਡ, ਤੇ ਹੁਣ ਅਸੀਂ ਹਰਦਰਵਾਲ ਆਏ ਆ, ਕਿ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਤਕਰੀਬਨ ਅੰਡਰ ਬ੍ਰਿਜ ਆ, ਉੱਥੇ ਦਸ ਦਸ ਫੁੱਟ ਪਾਣੀ ਆ ਜੀ। ਆਮ ਬੰਦਾ ਜਾ ਹੀ ਨਹੀਂ ਸਕਦਾ, ਤਕਰੀਬਨ ਬਹੁਤ ਬੁਰੇ ਹਾਲਾਤ ਹੋਏ ਨੇ। ਤੇ ਇਸ ਕਰਕੇ ਅੱਜ ਮੈਂ ਪੂਰੇ ਸਾਥੀਆਂ ਸਮੇਤ ਅਸੀਂ ਉੱਥੋਂ ਕੁਛ ਨਾ ਕੁਛ ਅਸੀਂ ਰਾਹਤ ਸਮੱਗਰੀ, ਭਾਵੇਂ ਉਹਨਾਂ ਦਾ ਲੰਗਰ ਦਾ ਸਮਾਨ ਹੋਵੇ, ਬੱਚਿਆਂ ਦੇ ਵਾਸਤੇ ਦੁੱਧ ਦਾ, ਜੋ ਵੀ ਆਪ ਵੱਧ ਤੋਂ ਵੱਧ ਅਸੀਂ ਹੈਲਪ ਕਰ ਸਕਦੇ ਹਾਂ, ਅਸੀਂ ਲੈ ਕੇ ਪਹੁੰਚੇ ਹੋਏ ਹਾਂ ਤੇ ਜੋ ਇਹਨਾਂ ਨੂੰ ਰਾਹਤ ਮਿਲ ਸਕੇ। ਬਾਕੀ ਸਰਕਾਰ ਵੱਲੋਂ ਵੀ ਪੂਰੇ ਪ੍ਰਬੰਧ ਕੀਤੇ ਗਏ ਨੇ, ਡੀਸੀ ਸਾਹਿਬ ਵੀ ਆਪਣੀ ਟੀਮਾਂ ਭੇਜ ਰਹੇ ਨੇ, ਐਨਡੀਆਰਐਫ ਦੀਆਂ ਟੀਮਾਂ ਵੀ ਲੱਗੀਆਂ ਹੋਈਆਂ, ਲਗਾਤਾਰ ਪੂਰੀਆਂ ਪ੍ਰਬੰਧ ਕੀਤੇ ਹੋਏ ਨੇ। ਬਟ ਇਹ ਆ ਕਿ ਚਲੋ ਇਹ ਕੁਦਰਤੀ ਹੈਗਾ ਜੀ, ਇਹਨਾਂ ਹੁਣ ਨਜਿੱਠਣਾ ਪਊਗਾ ਜੀ।
ਕਿੰਨਾ ਕੁ ਸਮਾਂ ਲੱਗ ਜਾਏਗਾ ਜੀ ਸਾਰਾ ਅਹ, ਸਥਿਤੀ ਨੂੰ ਕੰਟਰੋਲ ਚ ਕਰਨ?
ਦੇਖੋ, ਪਿੱਛੋਂ ਤੇ ਅਗਰ ਦੇਖਿਆ ਜਾਵੇ ਤੇ ਹੁਣ ਤੇ ਲੈਵਲ ਥੋੜਾ ਘਟਿਆ ਪਾਣੀ ਦਾ, ਬਟ ਇਹ ਆ ਕਿ ਜਿਹੜਾ ਹੁਣ ਖੇਤਾਂ ਵਿੱਚ ਪਾਣੀ ਆ ਗਿਆ, ਜਿਹੜੀ ਸਾਡੀ ਫਸਲ ਬਿਲਕੁਲ ਹੀ ਖਰਾਬ ਹੋ ਗਈ ਆ, ਪਸ਼ੂਆਂ ਦਾ ਜਿਹੜਾ ਬਹੁਤ ਮੁਸ਼ਕਲ ਆ ਪਸ਼ੂਆਂ ਵਾਸਤੇ ਵੀ, ਆਮ ਜਿਹੜੀ ਆਮ ਲੋਕ ਦਾ ਆਉਣਾ ਜਾਣਾ ਬੜਾ ਮੁਸ਼ਕਲ ਹੋਇਆ ਆ, ਤੇ ਕੁਝ ਕੁ ਲੋਕ ਹਜੇ ਵੀ ਘਰਾਂ ਵਿੱਚ ਫਸੇ ਹੋਏ ਆ। ਇਹਨੂੰ ਤਕਰੀਬਨ ਮੈਨੂੰ ਲੱਗਦਾ ਕਿ ਇਹਦੇ ਹਜੇ ਪੰਜ ਸੱਤ ਦਿਨ ਲੱਗਣਗੇ ਇਹ ਨੋਰਮਲ ਹੋਣ ਤੱਕ ਜੀ।
ਸਰਕਾਰ ਵੱਲੋਂ ਕੁਝ ਆਇਆ ਵੀ ਰਾਹਤ ਦਿੱਤੀ ਜਾਏ?
ਸਰਕਾਰ ਵੱਲੋਂ ਜੀ ਆਲਰੇਡੀ ਰਾਹਤ ਦਿੱਤੀ ਗਈ ਆ ਜੀ। ਡੀਸੀ ਸਾਹਿਬ ਨੂੰ ਗੁਰਦਾਸਪੁਰ ਜ਼ਿਲ੍ਹੇ ਨੂੰ ਵੀ ਤੀਹ ਕਰੋੜ ਦੀ ਇਹਨਾਂ ਨੇ ਫੰਡ ਜਿਹੜਾ ਸਰਕਾਰ ਵੱਲੋਂ ਦਿੱਤਾ ਗਿਆ। ਇਹ ਹਰ ਜ਼ਿਲ੍ਹੇ ਨੂੰ, ਪਠਾਨਕੋਟ ਨੂੰ ਵੀ ਤੀਹ ਕਰੋੜ ਦਿੱਤਾ ਗਿਆ ਤੇ ਗੁਰਦਾਸਪੁਰ ਨੂੰ ਵੀ ਤੀਹ ਕਰੋੜ ਦਿੱਤਾ ਗਿਆ, ਜਿਹਨੂੰ ਲੈ ਕੇ ਹੁਣ ਮੇਰੀ ਐਸਡੀਐਮ ਫਤਿਹਗੜ੍ਹ ਚੂੜੀਆਂ ਵੀ ਗੱਲ ਹੋਈ ਹੈ। ਅਸੀਂ ਪਸ਼ੂਆਂ ਵਾਸਤੇ ਵੀ ਆਪਣਾ ਜੋ ਵੀ ਉਹਨਾਂ ਦੇ ਭਾਵੇਂ ਚੋਕਰ ਹੋਵੇ, ਭਾਵੇਂ ਉਹਨਾਂ ਦੇ ਪੱਠੇ ਹੋਣ, ਜੋ ਵੀ ਆ, ਅਸੀਂ ਉਹਨਾਂ ਦਾ ਪ੍ਰਬੰਧ ਕਰ ਰਹੇ ਹਾਂ ਕਿ ਜਿੰਨੀ ਹੋਏਗੀ ਸਰਕਾਰ ਵੱਲੋਂ ਆਪਾਂ ਵੱਧ ਤੋਂ ਵੱਧ ਹੈਲਪ ਕਰ ਰਹੇ ਹਾਂ।
ਵੀ ਕੀ ਨਾਂ ਜੀ ਆਪਣਾ?
ਰਵੀ।
ਕਿੱਥੋਂ ਆਏ ਤੁਸੀਂ?
ਅਸੀਂ ਸ਼੍ਰੀ ਤਰਨਤਾਰਨ ਸਾਹਿਬ ਤੋਂ।
ਤੇ ਇੱਥੇ ਤੁਸੀਂ ਹਰਦੁਰਵਾਲ ਚ ਆਏ ਹੋ, ਪਿੰਡ ਦੇ ਵਾਸੀਆਂ ਦੀ ਮਦਦ ਲਈ ਆਏ ਹੋ, ਤੇ ਕੀ ਕੀ ਲੈ ਕੇ ਆਏ ਤੁਸੀਂ?
ਹਾਂਜੀ, ਅਸੀਂ ਤੂੜੀ ਲਿਆਂਦੀ ਜੀ ਡੰਗਰਾਂ ਵਾਸਤੇ ਤਿੰਨ ਟਰਾਲੇ, ਤੇ ਬਾਕੀ ਰਾਸ਼ਨ ਜੋ ਵੀ ਲੋੜ ਆ, ਪਾਣੀ ਹੋ ਗਿਆ, ਬ੍ਰੈਡ ਹੋ ਗਏ, ਇਦਾਂ ਹੋਰ ਬੜੀਆਂ ਚੀਜ਼ਾਂ।
ਅਹ ਕੱਲਾ ਹਰਦੁਰਵਾਲ ਆਏ ਕਿ ਹੋਰ ਵੀ ਕਿਸੇ ਥਾਵਾਂ ਤੇ ਪਹੁੰਚੇ?
ਨਹੀਂ, ਹਰਦੋਵਾਲ ਹੀ ਆਏ ਆ, ਇੱਥੇ ਕੋਈ ਪਹੁੰਚਿਆ ਨਹੀਂ ਹੋਰ ਕੋਈ, ਤੇ ਸਾਨੂੰ ਸਾਡਾ ਯਾਰ ਹੈ ਇੱਥੋਂ ਦਾ ਤੇ ਇਹਨੇ ਕੀਤਾ ਫੋਨ ਤੇ ਅਸੀਂ ਫਿਰ ਤਾਂ ਕਰਕੇ ਆਏ।
ਤੇ ਤੁਸੀਂ ਆਪਣੀ ਕੋਈ ਸੰਸਥਾ ਕੇ ਵੈਸੇ ਨੌਜਵਾਨਾਂ ਨੇ?
ਨਹੀਂ, ਵੈਸੇ ਹੀ ਵੈਸੇ ਹੀ ਜੀ, ਕੋਈ ਸੰਸਥਾ ਨਹੀਂ।
ਅੱਛਾ, ਨੌਜਵਾਨ ਇਕੱਠੇ ਹੋ ਕੇ
ਹਾਂਜੀ।
ਯੂਨੀਵਰਸਿਟੀ ਵੱਲੋਂ ਆਏ ਅਸੀਂ, ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ।
ਤਾਂ ਤਾਂ
ਹਾਂਜੀ
ਸਾਰੇ ਉੱਥੇ ਪੜ੍ਹਦੇ ਆ ਤੇ ਉੱਥੇ ਅਸੀਂ ਸਾਰੇ ਆਏ ਆ।
ਅੱਛਾ ਜੀ, ਤੁਸੀਂ ਅਹ, ਅਹ, ਵਿਦਿਆਰਥੀ ਵਿੰਗ ਲਾ ਲਓ।
ਹਾਂਜੀ।
ਹਾਂਜੀ।
ਤੇ ਗਾਂਹ ਵੀ ਅਹ, ਕਿਉਂਕਿ ਪੰਜਾਬ 'ਚ ਸਾਡੇ ਖਾਸ ਕਰਕੇ ਜ਼ਿਲ੍ਹਾ ਗੁਰਦਾਸਪੁਰ 'ਚ ਬਹੁਤ ਭਾਰੀ ਮਾਰ ਪਈ ਆ, ਅਹ, ਭਵਿੱਖ ਵਿੱਚ ਵੀ ਗਾਂਹ ਤੁਸੀਂ ਇਹ- ਇਹੋ ਜਿਹੀ ਯੋਜਨਾ ਬਣਾਈ ਹੈ?
ਹਾਂਜੀ। ਅੱਜ ਅਸੀਂ ਅੱਜ ਅਸੀਂ ਆਏ, ਇੰਨਾ ਕੁ ਲੈ ਗਏ, ਬਾਕੀ ਵੇਖਾਂਗੇ ਕੱਲ ਨੂੰ ਪਰਸੋਂ ਨੂੰ ਫੇਰ ਆਵਾਂਗੇ, ਜੋ ਜੋ ਲੋੜ ਆ। ਮਹਾਰਾਜ ਕਿਰਪਾ ਕਰੇ, ਛੇਤੀ ਛੇਤੀ ਜੋ ਵੀ ਹੋਇਆ ਵਧੀਆ ਹੋਏ। ਬਾਕੀ ਵੀਰ ਜੀ, ਸਾਡੀ ਸਾਰੇ ਯੂਥ ਨੂੰ ਜਿਹੜੇ ਵਧੀਆ ਸਹੀ ਸਲਾਮਤ ਹੈ, ਜਿਨ੍ਹਾਂ ਦੇ ਏਰੀਆ 'ਚ ਪਾਣੀ ਨਹੀਂ ਆਇਆ, ਹੋਮ ਹੰਭਾ ਕੇ ਇੱਥੇ ਪਹੁੰਚੋ, ਇੱਥੇ ਲੋੜ ਆ। ਤੇ ਆਪਣੇ ਵੀਰਾਂ ਨੂੰ ਜਿੰਨੀ ਵੀ ਜੋ ਵੀ ਸਰਦਾ ਬੰਦਾ ਹੋ ਸਕਦਾ ਵਾ, ਮੇਰੇ ਵੀਰ ਪਹੁੰਚੋ, ਕਿਉਂਕਿ ਪੰਜਾਬ ਨੂੰ ਲੋੜ ਹੈ।
ਮੇਰਾ ਨਾਮ ਬਚਿੱਤਰ ਸਿੰਘ ਜੀ ਸਰ।
ਜੀ ਜੀ, ਕਿੱਥੋਂ ਆਏ ਤੁਸੀਂ?
ਅਸੀਂ ਸਰ ਮਜੀਠਾ ਸਾਈਡ ਵੀਰਮ ਵਡਾਲਾ ਪਿੰਡ ਸਾਡਾ, ਅਸੀਂ ਉੱਥੋਂ ਆਏ ਹਾਂ। ਅਸੀਂ ਤਿੰਨ ਪਿੰਡ ਇੱਥੋਂ ਇਕੱਠੇ ਹੋਏ ਹਾਂ, ਭੋਮਾ, ਵਡਾਲਾ ਤੇ ਵੀਰਮ। ਤੇ ਆਹ ਸਾਡੇ ਨਾਲ ਸਾਥੀ ਏ, ਅਸੀਂ ਯੂਨੀਵਰਸਿਟੀ ਇਕੱਠੇ ਪੜ੍ਹਦੇ ਹਾਂ ਤੇ ਇਹ ਤਰਨਤਾਰਨ ਤੋਂ ਸੇਵਾ ਲੈ ਕੇ ਇੱਥੇ ਪਹੁੰਚੇ।
ਤੇ ਕੀ ਕੀ ਲਿਆਂਦੀ ਲੋੜਵੰਦਾਂ ਵਾਸਤੇ ਆ?
ਸਰ ਇੱਥੇ ਲੋੜਵੰਦਾਂ ਵਾਸਤੇ ਹੁਣ ਮੌਕੇ ਦੇ ਹਿਸਾਬ ਨਾਲ ਕਿ ਜਿਹੜੇ ਜਾਨਵਰ ਜਿਸ ਤਰ੍ਹਾਂ ਮੰਨ ਲਓ ਕਿ ਲੋਕਾਂ ਨੇ ਰੱਖੇ ਜਿਹੜੇ, ਉਹਨਾਂ ਲਈ ਚਾਰਾ ਵਗੈਰਾ ਜਿਹੜਾ ਉਹਦੀ ਥੋੜ ਪੈਣ ਡਈ। ਇੱਥੇ ਤੂੜੀ ਲਿਆਂਦੀ ਅਸੀਂ ਆਪਣੇ ਸੁੱਕਾ ਚਾਰਾ, ਤੇ ਨਾਲ ਜਿਹੜਾ ਗਾਂਹ ਅੱਗੇ ਲੈ ਕੇ ਜਾਵਾਂਗੇ ਉਹ ਆਪਾਂ ਪਾਣੀ ਲੈ ਕੇ ਆਏ ਹਾਂ, ਬ੍ਰੈਡ ਲੈ ਕੇ ਆਏ ਹਾਂ।
ਨੌਜਵਾਨਾਂ ਦੀ ਮੈਸੇਜ ਦੇਣਾ ਚਾਹੋਗੇ ਵੀ ਜਿੱਥੇ ਜ- ਇਸ ਵਕਤ ਇਹਨਾਂ ਪਿੰਡ ਵਾਲਿਆਂ ਨੂੰ ਕੋਈ ਜ- ਜ਼ਰੂਰਤ ਹੈ ਜੋ ਇਸ ਵੇਲੇ ਤਕਲੀਫ ਵਿੱਚ ਨੇ?
ਸਰ ਨੌਜਵਾਨਾਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਆ ਕਿ ਅੱਜ ਪੰਜਾਬ ਦੇ ਵਿੱਚ ਇਹ ਮਾੜਾ ਸਮਾਂ ਚੱਲਣ ਡਿਆ ਆ। ਅਸੀਂ ਵੇਖਣ ਨੇ ਕਿ ਪੰਜਾਬ ਦੇ ਨਾਲ ਹੋਰ ਕੋਈ ਨਹੀਂ ਖਲੋਤਾ, ਸਿਰਫ ਪੰਜਾਬ ਦੇ ਵਿਚਲੇ ਜਿਹੜੇ ਪਿੰਡ ਆ ਉਹੀ ਉੱਠ ਕੇ ਇੱਕ ਦੂਜੇ ਦੀ ਸਹਾਇਤਾ ਲਈ ਆਉਣ ਡੇ ਆ ਕਿ ਜਿਹੜੇ ਪਿੰਡ ਲਾਗੇ ਵਾਲੇ 'ਚ ਪਾਣੀ ਜਾਣ ਡਿਆ ਆ ਤੇ ਦੂਜੇ ਵਾਲੇ ਲਾਗੋਂ ਆਉਣ ਡੇ ਆ ਤੇ ਉਹਨਾਂ ਦੀ ਸਹਾਇਤਾ ਕਰਨ ਡੇ ਆ, ਬਾਹਰ ਵਾਲਾ ਕੋਈ ਨਹੀਂ ਆਉਣ ਡਿਆ। ਤੇ ਇਹੋ ਪੰਜਾਬ ਹੀ ਜਿਹੜਾ ਕਿਤੇ ਦੂਰ ਦੂਰ ਤੱਕ ਕਸ਼ਮੀਰ ਚ ਆ ਜਾਣ, ਇੱਧਰ ਕੰਨਿਆ ਕੁਮਾਰੀ ਠਾਂ ਤੱਕ ਕਿਤੇ ਵੀ ਹੜ੍ਹ ਕੋਈ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਆਵੇ ਤੇ ਪਹਿਲੇ ਨੰਬਰ ਤੇ ਖਲੋਂਦਾ ਸੀ। ਤੇ ਅੱਜ ਪੰਜਾਬ ਦੇ ਨਾਲ ਹੋਰ ਕੋਈ ਨਹੀਂ ਖਲੋਤਾ, ਪੰਜਾਬ ਸਿਰਫ ਆਪਣੀ ਸਹਾਇਤਾ ਆਪ ਕਰਨ ਡਿਆ।
ਹਾਂਜੀ।
ਤੇ ਗਾਂਹ ਦੇ ਲਈ ਵੀ ਪ੍ਰਸ਼ਾਸਨ ਨੂੰ ਇਹੋ ਹੀ ਬੇਨਤੀ ਆ ਕਿ ਸਾਡੇ ਜੋਗਾ ਜੋ ਹੈਗਾ ਅਸੀਂ ਉਹ ਆਪਣੇ ਹਿਸਾਬ ਨਾਲ ਕਰਨ ਦੇ, ਅਸੀਂ ਸਿਰਫ ਮਦਦ ਕਰ ਸਕਦੇ ਆ। ਜੇ ਗਾਂਹ ਫਿਊਚਰ ਦੇ ਵਿੱਚ ਜਿਹੜੇ ਹੜ੍ਹ ਆਉਣੇ ਆ ਉਹਨਾਂ ਨੂੰ ਰੋਕਣ ਦਾ ਜਿਹੜਾ ਕੰਮ ਆ ਉਹ ਪ੍ਰਸ਼ਾਸਨ ਦਾ ਆ।
ਤੇ ਵਧੀਆ ਉਹ ਕਹਿਣਾ ਵੀ ਬਣਾਓ ਵਧੀਆ ਸਾਰੀਆਂ ਨਹਿਰਾਂ ਨੂਰਾਂ, ਜਿਹੜਾ ਪਾਣੀ ਆਵੇ ਨਾ ਬਾਹਰ।
ਬਿਲਕੁਲ, ਜਿਹੜੇ ਬੰਨ੍ਹ ਆ ਉਹ ਮਜ਼ਬੂਤ ਕੀਤੇ ਜਾਣ ਕਿ ਜਿਹੜਾ ਕੱਲ੍ਹ ਨੂੰ ਜਿਹੜਾ ਆਉਣ ਵਾਲਾ ਸਮਾਂ ਆ ਉਹ ਜਿਹੜਾ ਆ ਉਹ ਇਹਨਾਂ ਕਿਸਾਨਾਂ ਦੇ ਲਈ ਖੁਸ਼ਹਾਲ ਰਵੇ, ਕਿ ਜਿਹੜੇ ਬੰਦਿਆਂ ਕੋਲ ਜੋ ਜੋ ਆਪਣੀ ਇੱਥੇ ਕਿਰਤ ਕਰਨ ਆ ਉਹ ਕਰਕੇ ਤੇ ਖਾ ਸਕੇ ਬੰਦਾ, ਕਿ ਆਪਣੀ ਕਮਾਈ ਜਿਹੜੀ ਉਹਨਾਂ ਦੀ ਉਹਨਾਂ ਦੇ ਕੋਲ ਡਾਇਰੈਕਟ ਪਹੁੰਚ ਸਕੇ, ਨੁਕਸਾਨ ਨਾ ਕਿਸੇ ਦਾ ਕੋਈ ਹੋਵੇ।
ਮੁਖ ਸਿੰਘ ਜੀ।
ਗੁਰਮੁਖ ਸਿੰਘ ਜੀ, ਇਹ ਕਦੋਂ ਪਾਣੀ ਆਇਆ ਇੰਨਾ ਕੁ?
ਇਹ ਪਾਣੀ ਭਾਜੀ ਕੱਲ ਰਮਦਾਸ ਤੋਂ ਇਹਨੇ ਪਾਣੀ ਨੇ ਮਾਰ ਕੀਤੀ ਹੈ, ਜਿਹੜਾ ਘੋਨੇਵਾਲ ਤੋਂ ਤੁਸੀਂ ਟੁੱਟੀ ਹੈ ਨਾ, ਘੋਨੇਵਾਲ ਤੋਂ ਇਹਨੇ ਰਮਦਾਸ ਵਾਲੇ ਪਾਣੀ ਨੇ ਇੱਧਰ ਚੜ੍ਹਨਾ ਸ਼ੁਰੂ ਕੀਤਾ ਵਾ ਤੇ ਉਧਰੋਂ ਆਇਆ ਰਮਦਾਸ ਵਾਲੀ ਸਾਈਡ ਤੋਂ।
ਸਭ ਤੋਂ ਪਹਿਲਾਂ ਇਹ ਉਧਰੋਂ ਆਇਆ।
ਤੇ ਰਾਤ ਦਾ ਪਾਣੀ ਇਹ ਜਿਹੜਾ ਪਿਛਲਾ ਪਾਣੀ ਸੀ ਜਿਹੜਾ ਕੋਰੀਡੋਰ ਤੋਂ ਟੁੱਟਾ ਹੈ ਪਿਛਲੇ ਪਿੰਡਾਂ ਦਾ, ਨਿੱਕੋ ਸਰਾਂ ਜਾਂ ਪਿੱਛੇ ਨੂੰ ਸ਼ਿਕਾਰ ਮਾਛੀਆਂ ਕੋਟਲੀ ਜਿੰਨਾ ਵੀ ਹੈਗਾ, ਇਹ ਉਹ ਪਾਣੀ ਰਾਤ ਦਾ ਇਕੱਠਾ ਹੋ ਕੇ ਤੇ ਇੱਥੇ ਬਹੁਤ ਜ਼ਿਆਦਾ ਮਤਲਬ ਅਠਾਸੀ ਨੂੰ ਵੀ ਜ਼ਿਆਦਾ ਪਾਣੀ ਹੋ ਗਿਆ। ਕੱਲ ਇੱਥੇ ਚਾਰ ਫੁੱਟ ਪਾਣੀ ਤੇ ਅੱਜ ਇੱਥੇ ਸੱਤ ਫੁੱਟ ਪਾਣੀ,
ਤੇ ਰਾਤ ਰਾਤ ਤਿੰਨ ਫੁੱਟ ਵੱਧ ਗਿਆ।
ਰਾਤ ਰਾਤ ਤਿੰਨ ਚਾਰ ਫੁੱਟ ਪਾਣੀ ਵਧਿਆ ਤੇ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਤੇ ਉੱਥੋਂ ਜਾਨੀ ਨੁਕਸਾਨ ਵੀ ਕੋਈ ਹੋਇਆ ਕਿ ਬਚਾਅ ਹੋ ਗਿਆ?
ਜਾਨੀ ਨੁਕਸਾਨ ਤੇ ਸ਼ਾਇਦ ਨਹੀਂ ਹੋਇਆ ਕਿਤੇ ਵੀ, ਪਰ ਮਾਲੀ ਨੁਕਸਾਨ ਜ਼ਰੂਰ ਲੋਕਾਂ ਦਾ ਮਾਲ ਡੰਗਰ ਵਿੱਚ ਪਸ਼ੂਆਂ ਦਾ ਨੁਕਸਾਨ ਹੋਇਆ। ਤੂੜੀ ਕਿਸੇ ਦੀ ਨਹੀਂ ਰਹੀ, ਸਾਰੀ ਰੁੜ ਗਈ ਆ। ਤੇ ਬਾਕੀ ਫਸਲ ਦਾ ਤੇ ਰਿਹਾ ਹੀ ਕੁਛ ਨਹੀਂ, ਤੁਸੀਂ ਵੇਖ ਸਕਦੇ ਹੋ ਵੀ ਇੱਥੇ ਨਾਮੋ ਨਿਸ਼ਾਨ ਹੀ ਨਹੀਂ ਰਹਿਣਾ ਇੱਥੇ।
ਆਂਦੇ ਕੋਈ ਦੇਸੀ ਨਹੀਂ ਰਿਹਾ, ਪਾਣੀ ਪਾਣੀ ਲੱਥ ਗਿਆ, ਪੰਦਰਾਂ ਵੀਹ ਦਿਨ ਲੱਗ ਜਾਣੇ।
ਹਾਂਜੀ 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 ਵੱਧ ਪੰਦਰਾਂ ਇਹ ਪਿਛਲੀ ਵਾਰੀ ਵੀ ਅਠਾਸੀ 'ਚ ਜਦੋਂ ਇੱਥੋਂ ਪਾਣੀ ਲੱਥਾ ਸੀ ਨਾ, ਸਾਰਾ ਪਾਣੀ ਪਿਛਲਾ ਖਤਮ ਹੋ ਗਿਆ, ਇਹ ਪਾਣੀ ਫੇਰ ਨਿਕਲਦਾ, ਸਾਨੂੰ ਮਾਰਦੀ ਆ ਰੇਲ। ਅੱਗੋਂ ਇੱਕ ਰੋਡ ਇਹਨਾਂ ਨੇ ਨਵਾਂ ਬਣਾਤਾ ਆ ਰਮਦਾਸ ਰੋਡ, ਉਹ ਉੱਚਾ ਕਰਤਾ ਆ, ਉਹ ਅੱਗੋਂ ਕਿਤੋਂ ਟੁੱਟਾ ਨਹੀਂ ਆ, ਉਹ ਪਾਣੀ ਨਹੀਂ ਖਿੱਚ ਰਿਹਾ, ਨਾ ਅੱਗੋਂ ਰੇਲ ਖਿੱਚ ਰਹੀ ਆ। ਪਿੱਛੋਂ ਅੱਗੋਂ ਰੇਲ ਨੇ ਡੱਕਾ ਲਾ ਕੇ ਤੇ ਇਹ ਪਾਣੀ ਤਕਰੀਬਨ ਸਾਡੇ ਪਿੰਡ ਤੱਕ ਵਾੜਨ ਦੀ ਜਿਹੜੀ ਕੋਸ਼ਿਸ਼ ਹੋਣੀ।
ਇਸ ਸਾਈਡ ਤੇ ਉੱਥੇ ਗਏ ਸੀ, ਜਿੱਥੇ ਉਧਰ ਪਾਣੀ ਦੇਖਿਆ, ਸਾਡੇ ਇੱਥੇ ਸਾਡੇ ਭਣੇਵਿਆਂ ਦਾ ਘਰ ਹੈ ਇੱਥੇ, ਉਧਰ ਜਦੋਂ ਪਾਣੀ ਵੇਖਿਆ, ਪਾਣੀ ਉਧਰੋਂ ਇੱਧਰ ਨੂੰ ਆ ਰਿਹਾ ਸੀ ਰਮਦਾਸ ਵੱਲੋਂ।
ਅੱਛਾ, ਪਹਿਲਾਂ ਕੱਲ ਉਸ ਤਰਫ ਤੋਂ ਇੱਧਰ ਆਇਆ।
ਉਸ ਪੁਲ ਤੋਂ ਵੇਖ ਕੇ ਵੇਖਿਆ ਇੱਧਰ ਆ, ਫਿਰ ਇੱਧਰ ਆ ਕੇ ਵੇਖਿਆ ਤੇ ਇੱਥੇ ਪਾਣੀ ਆ ਗਿਆ ਸੀ। ਤੇ ਉਧਰ ਪਾਣੀ ਆ ਵਾਂਗ ਜਿਹੜੀ ਸਾਰੀ ਖਾਲੀ ਸੀਗੀ, ਜਦੋਂ ਉਧਰੋਂ ਪਾਣੀ ਆਇਆ ਇੱਧਰੋਂ ਡੱਕ ਕੇ ਪਾਣੀ ਜਿਹੜਾ, ਤੇ ਫਿਰ ਇੱਧਰ ਦੀ ਸੜਕ ਪਾਰ ਕਰਕੇ ਤੇ ਫੇਰ ਆ ਵਾਂਗ ਪਾਣੀ ਕੱਲ੍ਹ ਦਾ ਇੱਥੇ ਸੱਤ ਵਜੇ ਦਾ ਪਾਣੀ ਤਿੰਨ ਤਿੰਨ ਫੁੱਟ ਆ ਗਿਆ। ਫੇਰ ਅਠਾਸੀ ਦੇ ਹੜ੍ਹ ਦੇ ਵਿੱਚ ਇੱਥੋਂ ਤੱਕ ਪਾਣੀ ਨਹੀਂ ਸੜਿਆ ਜਿੱਥੋਂ ਤੱਕ ਹੁਣ ਚੜ ਗਿਆ।
ਅੱਛਾ, ਯਾਨੀ ਅਠਾਸੀ ਤੋਂ ਵੱਧ ਮਾਰ ਮਾਰ ਕਰ
ਮਾਰ ਕੀਤੀ ਹੈ ਮਾਰ ਇਹਨਾਂ ਨੇ। ਤੇ ਰਵਾਲੀ ਸਿਰਫ ਪਰੋਂ ਜਿਹੜਾ ਰਿਹਾ ਸੀ ਫੋਕਲ ਪੁਆਇੰਟ ਤੱਕ ਪਾਣੀ ਰਿਹਾ। ਇਹ ਫੋਕਲ ਪੁਆਇੰਟ ਤੋਂ ਫਿਰ ਇਹ ਇੱਧਰੋਂ ਮਿਲਟਰੀ ਦੀਆਂ ਕਿਸ਼ਤੀਆਂ ਇੱਧਰੋਂ ਮੌਲੀਆ ਕੋਟ ਤੋਂ ਲਿਆਉਂਦੀਆਂ ਸੀਗੀਆਂ। ਇਹ ਇੱਥੇ ਬੰਦੇ ਜਿਹੜੇ ਮੌਲੀਆ ਕੋਟ ਤੋਂ ਉਦੋਂ ਕੱਢੇ ਸੀ, ਪਰ ਐਤਕੀ ਤਾਂ ਪਾਣੀ ਬਹੁਤਾ ਹੀ ਜ਼ਿਆਦਾ ਗਾਂਹ ਤੱਕ ਟਰਪੱਲਿਆਂ ਤੱਕ ਹੀ ਪਹੁੰਚ ਗਿਆ ਇੱਧਰ ਦੀ।
ਕਿੰਨਾ ਕਿੰਨਾ ਕੁ ਨੁਕਸਾਨ ਹੋਇਆ ਪਿੰਡ ਦਾ?
ਇੱਥੇ ਨੁਕਸਾਨ ਘੱਟੋ ਘੱਟ ਵੀ ਦਾ ਮੇਰਾ ਦੋ ਸੌ ਤਿੰਨ ਸੌ ਕਿੱਲਾ ਤਾਂ ਇੱਧਰ ਹੀ ਡੁੱਬ ਗਿਆ ਇੱਥੇ ਹੀ, ਇੰਨੇ ਕੁ ਏਰੀਏ 'ਚ ਹੀ। ਤੇ ਉੱਧਰ ਰਵਾਲੀ ਵੀ ਉਹਦੇ ਸਕੂਲ ਦੇ ਲਾਗੇ ਛੱਪੜ ਆ, ਉਹਦੇ 'ਚ ਪਾਣੀ ਪੈਣ ਡਿਆ ਅਜੇ, ਉਹ ਵੀ ਪਤਾ ਨਹੀਂ ਹੋ ਸਕਦਾ ਪਿੰਡ ਦੇ ਵਿੱਚ ਚੱਲ ਜਾਵੇ।
ਹਾਲੀ ਪਿੰਡ 'ਚ ਬਚਾ।
ਪਿੰਡ 'ਚ ਬਚਾ ਜੇ, ਪਿੰਡ 'ਚ ਚਲੋ ਮਾਲੀ ਨੁਕਸਾਨ ਬਹੁਤ ਹੋਇਆ, ਪਰ ਜਾਨੀ ਨੁਕਸਾਨ ਤੋਂ ਬਚਾ ਹੀ ਅਜੇ ਕੋਈ।